ਲਓ ਬਈ ਮਿੱਤਰੋ, ਸਮਾਨ ਆਪਾਂ ਕਰ ਲਿਆ ਪੈਕ। ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ Punjabi University Patiala. ਉੱਥੇ ਲੱਗਿਆ ਹੋਇਆ ਹੈਗਾ ਯੂਥ ਫੈਸਟੀਵਲ। ਤੇ ਪਿੰਡ ਨਗਲਾ ਤੋਂ Punjab University Patiala ਪਾਤੀ ਆਪਾਂ ਸਕੂਟਰੀ, ਸੜਕ ਪਾਤੀ ਇੱਧਰੋਂ ਸਿੱਧਾ ਸੰਗਤੀ ਵਾਲੇ ਤੋਂ ਨਦਾਮਪੁਰ ਤੱਕ। ਇਹ ਆ ਗਿਆ ਫੱਟਿਆਂ ਵਾਲਾ ਪੁਲ ਸੰਗਤੀ ਵਾਲੇ ਦਾ। ਤੇ ਕਈ ਦੋਸਤ ਸਾਨੂੰ ਕਹਿੰਦੇ ਨੇ ਵੀ ਤੁਸੀਂ ਸਕੂਟਰੀ ਤੇ ਕਾਹਤੋਂ ਜਾਂਦੇ ਹੋ ਐਡੀ ਦੂਰ? ਉਹਦਾ ਕਾਰਨ ਕਈ ਗੱਲਾਂ ਨੇਗੀਆਂ। ਇੱਕ ਤਾਂ ਟ੍ਰੈਫਿਕ ਤੋਂ ਫਾਇਦਾ ਰਹਿੰਦਾ ਹੈਗਾ। ਜੇ ਹੁਣ ਅਸੀਂ ਗੱਡੀ ਲੈ ਕੇ ਜਾਵਾਂਗੇ, ਉਹਦੇ 'ਚ ਜਿੱਥੇ ਗੱਡੀਆਂ ਦਾ ਵੱਡੇ ਵੱਡੇ ਜਾਮ ਹੁੰਦੇ ਨੇ, ਹੈ ਨਾ, ਟਾਈਮ ਬਹੁਤ ਲੱਗਦਾ। ਸਕੂਟਰੀ ਨੂੰ ਕਿੱਧਰ ਦੀ ਮਰਜ਼ੀ ਕੱਢ ਦਿਓ ਤੁਸੀਂ। ਬਾਕੀ ਸਕੂਟਰੀ 'ਤੇ ਖਰਚਾ ਨਹੀਂ ਹੁੰਦਾ ਹੈਗਾ। ਬਾਕੀ ਜਿੱਥੇ ਮਰਜ਼ੀ ਲਾ ਕੇ ਚਾਹ ਪੀਓ, ਜੂਸ ਪੀਓ, ਕਿੱਥੇ ਮਰਜ਼ੀ ਖੜ੍ਹਾ ਦਿਓ, ਕੋਈ ਚੱਕਰ ਨਹੀਂ ਹੈਗਾ। ਬਾਕੀ ਹਰੇਕ ਦਾ ਆਪਣਾ ਆਪਣਾ ਟੇਸਟ ਹੁੰਦਾ ਹੈਗਾ। ਕਈ ਬੰਦਿਆਂ ਨੂੰ ਗੱਡੀਆਂ 'ਚ ਜਾਣਾ, ਹੈ ਨਾ, ਉਹੀ ਹੈ ਵੀ ਸਫ਼ਰ 'ਤੇ ਜਾਣ 'ਤੇ ਅਤੇ ਤੁਸੀਂ ਉਂਝ ਕਿਸੇ ਜਗ੍ਹਾ ਨੂੰ ਸ਼ਿਮਲੇ ਵਗੈਰਾ ਦੇਖ ਕੇ ਆਉਣ 'ਚ ਫਰਕ ਹੁੰਦਾ ਹੈਗਾ। ਜਿਵੇਂ ਦੇਵ ਕਹਿੰਦਾ ਹੁੰਦਾ ਹੈਗਾ, ਤੁਸੀਂ ਮਸ਼ਹੂਰ ਬਲੌਗਰ ਬਲਦੇਵ ਨੂੰ ਜਾਣਦੇ ਹੋਗੇ, ਉਹ ਇੱਕ ਚੀਜ਼ ਆਖਦਾ ਹੁੰਦਾ ਕਿ ਇੱਕ ਹੁੰਦਾ ਹੈਗਾ ਸਿਲੇਬਸ। ਸਿਲੇਬਸ ਹੁੰਦਾ ਹੈਗਾ ਸਾਨੂੰ ਜਿਹੜਾ ਸਕੂਲਾਂ ਤੱਕ ਦੀ ਪੜ੍ਹਾਈ, ਕਾਲਜਾਂ ਤੱਕ ਦੀ ਪੜ੍ਹਾਈ ਪੜ੍ਹਾਉਣ 'ਚ ਕਰਦਾ ਹੁੰਦਾ ਹੈਲਪ। ਦੂਸਰੇ ਨੰਬਰ 'ਤੇ ਆਉਂਦਾ ਹੁੰਦਾ ਹੈਗਾ ਸਾਹਿਤ। ਸਾਹਿਤ ਸਿਲੇਬਸ ਤੋਂ ਥੋੜ੍ਹਾ ਜਿਹਾ ਸਾਨੂੰ ਵੱਧ ਜਾਣਕਾਰੀ ਦੇਣ ਦਾ ਹੁੰਦਾ ਹੈਗਾ। ਉਹਦਾ ਜਿਹੜਾ ਦਾਇਰਾ ਹੈ ਉਹ ਸਿਲੇਬਸ ਨਾਲੋਂ ਵਿਸ਼ਾਲ ਹੁੰਦਾ ਹੈਗਾ। ਪਰ ਇੱਕ ਤੀਜੇ ਨੰਬਰ 'ਤੇ ਜਿਹੜੀ ਚੀਜ਼ ਸਾਨੂੰ ਕੋਈ ਸਿਖਾਉਂਦੀ ਹੈ, ਉਹ ਹੁੰਦੀ ਹੈਗੀ ਸਫ਼ਰ। ਸਫ਼ਰ ਸਾਨੂੰ ਸਾਹਿਤ ਨਾਲੋਂ ਵੀ ਵੱਧ ਚੀਜ਼ਾਂ, ਸਬਰ ਕਰਨਾ, ਹੈ ਨਾ, ਕਿੱਥੇ ਤੁਹਾਨੂੰ ਕਿਹੜੇ ਸਫ਼ਰ 'ਚ ਕਿਹੋ ਜਿਹੀ ਦਿੱਕਤ ਆ ਜੇ, ਕਿੰਨਾ ਕੁਝ ਸਿਖਾਉਂਦਾ ਹੈਗਾ। ਕਿੰਨੀਆਂ ਤੁਸੀਂ ਆਲੇ ਦੁਆਲੇ ਦੀ ਹਰਿਆਲੀ ਦੇਖਦੇ ਜਾਂਦੇ ਹੋ, ਆਮ ਲੋਕਾਂ ਨੂੰ ਮਿਲਦੇ ਹੋ, ਤੁਸੀਂ ਕਿਤੇ ਵੀ ਜਾਣਾ ਆਮ ਲੋਕਾਂ ਨਾਲ ਗੱਲ ਕਰਦੇ ਹੋ, ਉੱਥੇ ਦੀ ਭਾਸ਼ਾ, ਉੱਥੇ ਦੀ ਬੋਲਚਾਲ, ਲੋਕਾਂ ਦਾ ਕਿੰਨਾ ਕੁ ਜ਼ਬਾਨ 'ਚ ਮਿਠਾਸ ਹੈ, ਰੁੱਖੇ ਨੇ, ਹੈ ਨਾ। ਸੋ ਇਹ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਸਕੂਟਰੀ ਨੂੰ ਚੁਣਦੇ ਹੁੰਦੇ ਹੈਗੇ। ਸੋ ਆਪਾਂ ਚੱਲੇ ਹੋਏ ਸੀਗੇ ਨਹਿਰ ਨਹਿਰ, ਆਪਾਂ ਪਹੁੰਚ ਗਏ ਸੂਲਰ ਘਰਾਟ ਸੰਗਤੀ ਵਾਲਾ ਹੋ ਕੇ। ਤੇ ਸੂਲਰ ਘਰਾਟ ਦਾ ਆਪਾਂ ਮੋੜ ਕੱਟਦੇ ਹਾਂ। ਸਕੂਟਰੀ ਚਲਾ ਰਿਹਾ ਹੈਗਾ ਸਾਡਾ ਗੱਗੂ ਗਿੱਲ। ਲਓ ਜੀ, ਉਰੇ ਟ੍ਰੈਫਿਕ 'ਚ ਫਸ ਗਏ, ਪਰ ਸਕੂਟਰੀ ਆਪਾਂ ਪੂਰੀ ਚੰਗੀ ਤਰ੍ਹਾਂ ਸਿਖਾਈ ਹੋਈ ਹੈਗੀ ਆਪਣੇ ਗੱਗੂ ਗਿੱਲ ਨੂੰ। ਇਹਨੂੰ ਕਿਹਾ ਵੀ ਇੱਧਰ ਦੀ ਮੋੜ ਤੇ ਟਰੱਕ ਦੇ ਮਹਾਂ ਕੋਲ ਦੀ ਕੱਢ ਦੇ। ਇਹ ਆਹ ਫਾਇਦਾ ਹੁੰਦਾ ਦੇਖੋ ਸਕੂਟਰੀ ਦਾ, ਹੈ ਨਾ। ਆਪਾਂ ਕਹਿੰਦੇ ਸਕੂਟਰੀ ਕਿਉਂ, ਇਹ ਹੁਣ ਦੇਖੋ ਸਕੂਟਰੀ ਅਸੀਂ ਕਿੱਥੋਂ ਦੀ ਲੰਘਾਈ ਹੈਗੀ। ਉਧਰ ਸਾਨੂੰ ਪਤਾ ਸੀ ਵੀ ਲਾਲ ਲਾਲ ਬੱਤੀ ਹੋ ਰਹੀ ਹੈ, ਜਾਮ ਲੱਗ ਰਿਹਾ ਹੈਗਾ, ਪਰ ਸਾਡੀ ਸਕੂਟਰੀ ਲੰਘ ਜੂਗੀ। ਅਸੀਂ ਆਹ ਕੱਢਤੀ ਸਕੂਟਰੀ। ਲਓ ਜੀ, ਗੁੱਜਰਾਂ ਨੂੰ ਅਸੀਂ ਕੱਟਤਾ, ਇੱਕ ਪਾਸੇ ਰਹਿ ਗਈਆਂ ਸੂਲਰ ਘਰਾਟ ਤੋਂ ਨਦਾਮਪੁਰ।
ਬਾਕੀ ਉਹੀ ਹੈ ਵੀ ਹਰੇਕ ਦਾ ਹੈ ਨਾ, ਜਿਹਨੂੰ ਕਹਿੰਦੇ ਹੁੰਦੇ ਨੇ ਵੀ ਜਿਹਨੂੰ ਜੰਗਲ 'ਚ ਬਹਿ ਕੇ ਬੰਸਰੀ ਵਜਾਉਣ ਦਾ ਨਜ਼ਾਰਾ ਆਉਂਦਾ, ਉਹ ਮਹਿਲਾਂ ਦੇ ਰਾਗ 'ਤੇ ਨਹੀਂ ਨੱਚਦਾ ਹੁੰਦਾ। ਠੀਕ ਹੈ, ਹਰੇਕ ਦਾ ਆਪਣਾ ਆਪਣਾ ਟੇਸਟ ਹੁੰਦਾ, ਹਰੇਕ ਦਾ ਆਪਣਾ ਆਪਣਾ ਆਨੰਦ ਲੈਣ ਦਾ ਸਾਧਨ ਹੁੰਦਾ, ਸਵਾਦ ਹੁੰਦਾ। ਲਓ ਜੀ, ਆਪਾਂ ਚਲੋ ਚਾਲ, ਆਪਾਂ ਪਹੁੰਚ ਗਏ ਘਨੌੜ ਜੱਟਾਂ। ਇੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ। ਇਹ ਜਿੱਥੇ ਤੱਕ ਮੈਨੂੰ ਯਾਦ ਹੈ, ਸ਼ਾਇਦ ਇਤਿਹਾਸਕ ਗੁਰਦੁਆਰਾ ਇਹ ਸੀ। ਹੁਣ ਅਸੀਂ ਇਹਦੇ ਵਿੱਚ ਨਹੀਂ ਵਿਜ਼ਿਟ ਕਰਨਾ, ਕਿਉਂਕਿ ਪਹਿਲਾਂ 2-3 ਮਹੀਨੇ ਪਹਿਲਾਂ ਵੀ ਗਏ ਸੀ ਅਸੀਂ, ਉਦੋਂ ਵਿਜ਼ਿਟ ਕੀਤਾ ਸੀਗਾ। ਤੇ ਇਸ ਵਾਰ ਤੁਹਾਨੂੰ ਅਸੀਂ ਬਾਹਰੋਂ ਬਾਹਰ ਦਿਖਾਉਣਾ। ਨਹਿਰ ਐਤਕੀ ਸਾਰੀ ਸੁੱਕੀ ਪਈ ਹੈ ਤੇ ਇਹ ਕੁਛ ਤਾਂ ਮਨਰੇਗਾ ਵਾਲੇ ਭਾਈ ਜਿਹੜੇ ਨੇ ਉਹ ਸਫਾਈ ਕਰ ਰਹੇ ਸੀਗੇ, ਤੁਸੀਂ ਰਾਹ ਦੇ ਵਿੱਚ ਦੇਖਿਆ ਹੀ ਹੈਗਾ ਸਾਰੇ ਕਿਤੇ। ਬਾਕੀ ਇਹਦੇ ਵਿੱਚ ਨਾ ਬਹੁਤ ਜ਼ਿਆਦਾ 5-5 ਫੁੱਟ, 7-7 ਫੁੱਟ ਗਾਰਾ ਹੈ ਨਾ, ਵਿੱਚ ਦਰਖਤ ਏਡੇ ਏਡੇ ਡਿੱਗੇ ਪਏ ਨੇ, ਸਫੈਦੇ ਹੋਰ, ਮਤਲਬ ਕਿ ਬਹੁਤ ਜ਼ਿਆਦਾ ਸਫਾਈ ਕਰਾ ਹੁੰਦੀ ਹੈ ਨਹਿਰ ਦੀ, ਜਿੱਥੇ ਤੱਕ ਅਸੀਂ ਧਿਆਨ ਨਾਲ ਦੇਖਿਆ। ਜਦੋਂ ਅਸੀਂ ਪਹਿਲਾਂ ਗਏ ਸੀ ਉਦੋਂ ਨਹਿਰ 'ਚ ਪਾਣੀ ਸੀਗਾ। ਇਹ ਹੈਗਾ ਜੀ ਉਹ ਜਿਹੜਾ ਵੱਡਾ ਜਿਹੜਾ ਕਹਿੰਦੇ ਨੇ ਦਿੱਲੀ ਤੱਕ ਦਾ ਰੋਡ ਬਣ ਰਿਹਾ ਉੱਪਰ ਦੀ। ਇਸ ਤੋਂ ਬਾਅਦ ਇੱਥੇ ਪੈਂਦੇ ਨੇ ਜੀ ਫੁੱਲਾ, ਜਿਹੜਾ ਤੁਸੀਂ ਪਿੱਛੇ ਦੇਖਿਆ ਹੈਗਾ ਪਿੰਜਰਾ ਜਿਹਾ ਲੱਗਿਆ ਹੋਇਆ ਸੀ, ਉਰੇ ਫੁੱਲ ਜਲ ਪ੍ਰਵਾਹ ਕਰ ਦਿੰਦੇ ਨੇਗੇ। ਤੇ ਚਲੋ ਜੀ, ਸਾਡਾ ਸਫ਼ਰ ਵਧੀਆ ਲੰਘ ਰਿਹਾ। ਇਹ ਆ ਗਿਆ ਜੀ ਬਿਜਲੀ ਬੋਰਡ ਵਾਲਿਆਂ ਦੇ ਲਾਏ ਹੋਏ ਨੇਗੇ ਸੋਲਰ ਸਿਸਟਮ ਕਹਿੰਦੇ ਜਿਹਨੂੰ ਆਪਾਂ। ਇੱਥੋਂ ਬਿਜਲੀ ਬਣਦੀ ਹੈ ਸੂਰਜ ਜ਼ਰੀਏ। ਪਰ ਮੈਨੂੰ ਇੱਕ ਗੱਲ ਦੀ ਥੋੜ੍ਹੀ ਜਿਹੀ ਸਮਝ ਨਹੀਂ ਲੱਗੀ ਵੀ ਇਹਨਾਂ ਨੇ ਇਹ ਨਹਿਰ ਦੇ ਵਿੱਚ ਹੈ ਨਾ ਕਾਹਤੋਂ ਲਾਏ ਹੋਏ ਨੇਗੇ। ਉਰੇ ਆਲੇ ਦੁਆਲੇ ਜਾਂ ਤਾਂ ਫੈਕਟਰੀਆਂ ਹੈ ਨਾ, ਇਹਨਾਂ ਦਾ ਮਤਲਬ ਬਿਜਲੀ ਬੋਰਡ ਦਾ ਸਾਰਾ ਪ੍ਰਬੰਧ ਹੋਣਾ, ਤਾਂ ਇਹਨਾਂ ਨੇ ਇਹ ਜਗ੍ਹਾ ਚੁਣੀ ਹੈ। ਜਾਂ ਫਿਰ ਮੈਂ ਇੱਕ ਦਿਨ ਅਸੀਂ ਇਹ ਵੀ ਸੋਚਿਆ ਸੀਗਾ ਵੀ ਇਹ ਨਹਿਰ 'ਚ ਕਾਹਤੋਂ ਲਾਏ ਹੋਏ ਨੇ, ਵੀ ਇਹ ਬਿਜਲੀ ਪਾਣੀ ਤੋਂ ਵੀ ਬਿਜਲੀ ਬਣਾਉਂਦੇ ਨੇ ਇਹ। ਇਸ ਚੀਜ਼ ਦਾ ਸਾਨੂੰ ਜੇ ਕਿਸੇ ਨੂੰ ਪਤਾ ਤਾਂ ਕਮੈਂਟਸ ਦੇ ਵਿੱਚ ਦੱਸਿਓ ਵੀ ਇਹ। ਪਰ ਹੁਣ ਤਾਂ ਨਹਿਰ 'ਚ ਪਾਣੀ ਵੀ ਨਹੀਂ ਹੈਗਾ ਹੈ ਨਾ, ਪਾਣੀ ਤੋਂ ਵੀ ਬਿਜਲੀ ਕਿਵੇਂ ਬਣਦੀ ਹੋਣੀ? ਹੁਣ ਤਾਂ ਇੱਕੋ ਇੱਕ ਸਾਧਨ ਇਹਦਾ ਸੂਰਜ ਹੀ ਹੋਣਾ ਜਿੱਥੋਂ ਬਿਜਲੀ ਬਣਾਉਂਦੇ ਹੋਣੇ। ਲਓ, ਅਸੀਂ ਨਦਾਮਪੁਰ ਦੇ ਬਿਲਕੁਲ ਨੇੜੇ ਜਾਣ ਵਾਲੇ ਹੋ ਗਏ। ਰਸਤਾ ਸਾਨੂੰ ਬਹੁਤ ਵਧੀਆ ਲੱਗ ਰਿਹਾ ਸੀ। ਇਸੇ ਨਾਲ ਦਾ ਰਸਤਾ ਨਾ ਨਾਭੇ ਵੀ ਹੈ। ਜਦੋਂ ਤੁਸੀਂ ਨਾਭੇ ਤੋਂ ਉੱਥੇ ਆਲੇ ਦੁਆਲੇ ਦੇ ਪਿੰਡਾਂ 'ਚ ਨਾ, ਮੇਰੇ ਹੁਣ ਪਿੰਡ ਦਾ ਨਾਮ ਨਹੀਂ ਯਾਦ ਆ ਰਿਹਾ, ਉਹ ਕਾਫੀ ਡਰਾਵਣਾ ਹੈਗਾ ਤੇ ਕਾਫੀ ਲੰਬਾ ਹੈ। ਉੱਥੇ ਵੀ ਅਸੀਂ ਵਿਜ਼ਿਟ ਕੀਤਾ ਸੀਗਾ ਪਹਿਲਾਂ। ਉਰੇ ਜਾਂਦੇ ਹੋਏ ਸਾਨੂੰ ਕੋਈ ਬਾਂਦਰ ਨਹੀਂ ਮਿਲਿਆ, ਪਰ ਆਉਂਦੇ ਹੋਏ ਸਾਨੂੰ ਕਾਫੀ ਬਾਂਦਰ ਮਿਲੇ। ਤੇ ਅਸੀਂ ਹੌਲੀ ਹੌਲੀ ਚਲੋ ਚਾਲ। ਸਕੂਟਰੀ 'ਤੇ ਸਾਡਾ ਕੋਈ ਇਸ ਵਾਰੀ ਖਰਚਾ ਵੀ ਨਹੀਂ ਆਇਆ ਜ਼ਿਆਦਾ। ਅਸੀਂ ਜਾਂਦੇ ਹੋਏ ਨਦਾਮਪੁਰ ਤੋਂ 270 ਰੁਪਏ ਦਾ ਤੇਲ ਪਵਾਇਆ ਸੀਗਾ ਤੇ ਉਹ 'ਚੋਂ ਵੀ 70 ਰੁਪਏ ਦਾ ਤੇਲ ਮੈਨੂੰ ਲੱਗਦਾ ਹਜੇ ਟੈਂਕੀ 'ਚ ਪਿਆ ਸੀ ਜਦੋਂ ਅਸੀਂ ਪਿੰਡ ਨਾਂਗਲੇ ਆ ਕੇ ਖੜ੍ਹਾਈ ਹੈ ਸਕੂਟਰੀ। ਬਸ 200 ਦੇ ਜਾਂ 220 ਦੇ ਤੇਲ 'ਚ ਅਸੀਂ ਲਗਭਗ ਪਟਿਆਲੇ ਗਏ। ਪਟਿਆਲੇ ਤੋਂ ਬਾਹਰ 5-10 ਕਿਲੋਮੀਟਰ ਯੂਨੀਵਰਸਿਟੀ ਗਏ ਤੇ ਸਾਰਾ ਗੇੜੇ ਫੇੜੇ ਦਿੱਤੇ। ਇੱਕ ਦੋਸਤ ਨੇ ਇਨਵਾਈਟ ਕੀਤਾ ਹੋਇਆ ਸੀ, ਉੱਥੇ ਵੀ ਗਏ। ਮਤਲਬ 200 ਰੁਪਏ ਦੇ ਤੇਲ ਦੇ ਵਿੱਚ ਸਾਰਾ ਅਸੀਂ ਮੁੜ ਆਏ। ਲਓ ਜੀ, ਇੱਥੋਂ ਆਪਾਂ ਪਾਉਂਦੇ ਹਾਂ ਤੇਲ।
ਇਹ ਨਦਾਮਪੁਰ ਜਦੋਂ ਆਪਾਂ ਚੜ੍ਹਦੇ ਹਾਂ ਨਹਿਰ ਤੋਂ ਸੜਕ 'ਤੇ, ਤਾਂ ਬਿਲਕੁਲ ਖੱਬੇ ਹੱਥ ਪੈਟਰੋਲ ਪੰਪ ਆ ਜਾਂਦਾ। ਇੱਥੇ ਬਾਈ ਅੰਦਰ ਆਫਿਸ 'ਚ ਬੈਠਾ ਸੀ, ਮੈਂ ਕਰ ਦੋ ਟੈਂਕੀ ਫੁੱਲ। ਨਾਲੇ ਅਸੀਂ ਉਰੇ 2-4 ਮਿੰਟ ਖੜ੍ਹੇ, ਥੋੜ੍ਹਾ ਜਿਹਾ ਸਕੂਟਰੀ ਨੂੰ ਦਮ ਆ ਗਿਆ, ਦੁਬਾਰਾ ਖਿੱਚਤੀ ਸਕੂਟਰੀ ਸਾਡੇ ਗੱਗੂ ਗਿੱਲ ਨੇ। ਤੇ ਚਲੋ ਚਾਲ। ਹੁਣ ਆਪਾਂ ਬਸ ਇਹ ਨਦਾਮਪੁਰ ਦਾ ਥੋੜ੍ਹਾ ਜਿਹਾ ਰਸਤਾ ਹੁੰਦਾ ਇੱਕ ਥੋੜ੍ਹਾ ਜਿਹਾ ਨਾ ਪਿੱਛੇ ਮੈਂ ਇੱਕ ਚੀਜ਼ ਦੱਸਣੀ ਭੁੱਲ ਗਿਆ ਤੁਹਾਨੂੰ, ਚਲੋ ਫੇਰ ਦੱਸਦਾ। ਪਹਿਲਾਂ ਆਪਾਂ ਰੋਡ ਚੜ੍ਹ ਜਾਈਏ, ਵੱਡਾ ਰੋਡ। ਇੱਥੇ ਗੱਗੂ ਗਿੱਲ ਸਾਡਾ ਡਰ ਗਿਆ ਸੀ ਥੋੜ੍ਹਾ ਜਿਹਾ, ਕਹਿੰਦਾ ਕਿਵੇਂ ਕ੍ਰੋਸ ਕਰਾਂ? ਮੈਂ ਕਿਹਾ ਕੋਈ ਨਹੀਂ, ਮੈਥੋਂ ਸਿੱਖੀ ਹੋਈ ਆ ਸਕੂਟਰੀ ਤੇ, ਤੇ ਆਪਣੇ ਗੁਰੂ ਦੀ ਇੱਜ਼ਤ ਰੱਖ ਤੇ ਰੱਬ ਦਾ ਨਾਮ ਲੈ ਤੇ ਖਿੱਚ ਦੇ ਕੰਮ। ਇੱਕ ਥੋੜ੍ਹਾ ਜਿਹਾ ਪਿੱਛੇ ਦੱਸ ਰਿਹਾ ਸੀਗਾ, ਜਿਹੜਾ ਨਹਿਰ ਦੇ ਉੱਪਰ ਨਾ ਪਿੱਛੇ ਜਲ ਘਰ ਜਿਹਾ ਵੀ ਬਣਿਆ ਹੋਇਆ ਹੈਗਾ, ਜਦੋਂ ਆਪਾਂ ਨਦਾਮਪੁਰ ਤੋਂ ਨਹਿਰ ਤੋਂ ਸੜਕ 'ਤੇ ਚੜ੍ਹਦੇ ਹਾਂ, ਉਹ ਅਸੀਂ ਪਹਿਲਾਂ ਵਿਜ਼ਿਟ ਕੀਤਾ ਸੀਗਾ। ਉੱਥੇ ਅੰਦਰ ਤਾਂ ਨਹੀਂ ਜਾਣ ਦਿੰਦੇ, ਪਰ ਉਹ ਕਾਫੀ ਨਾ ਕਿਲ੍ਹੇ ਵਾਂਗੂ ਬਣਿਆ ਹੋਇਆ ਹੈਗਾ, ਲਾਲ ਲਾਲ ਜਿਹਾ। ਤੇ ਪਹਿਲਾਂ ਵਿਜ਼ਿਟ ਕੀਤਾ ਸੀ, ਵਧੀਆ ਉਹ ਦੇਖਣ ਵਾਲੀ ਥਾਂ ਹੈਗੀ, ਜੇ ਤੁਸੀਂ ਇੱਕ ਵਾਰ ਵੀ ਨਹੀਂ ਗਏ ਤਾਂ ਜ਼ਰੂਰ ਦੇਖੋ। ਲੋ ਬਈ, ਉਰੋਂ ਅਸੀਂ ਅੱਗੇ ਪਿੱਛੇ ਜਿਹਾ ਦੇਖ ਕੇ ਕਰਤਾ ਪਾਰ। ਇੱਥੋਂ ਮਹਾ ਸੈਲਫ ਤੋਂ ਵੀ ਅਸੀਂ ਅੱਗੋਂ ਫਰੰਟ ਤੋਂ ਸ਼ਾਟ ਲਏ ਹੌਲੀ ਹੌਲੀ, ਹਨਾ। ਹੁਣ ਸਾਨੂੰ ਕਈ ਲੋਕ ਇੱਥੇ ਵੀ ਦੇਖਣ ਵਾਲੀ ਐਂ ਕਹਿੰਦੇ ਹੁੰਦੇ ਨੇ ਵੀ ਇਹ ਕੀ ਕਰਦੇ ਫਿਰੀ ਜਾਂਦੇ ਨੇ, ਜਾਂ ਸੱਟ ਖਾਣਗੇ ਜਾਂ ਮਰਨਗੇ, ਹਨਾ। ਤਾਂ ਫੇਰ ਉਹੀ ਗੱਲ ਮਤਲਬ ਟੇਸਟ 'ਤੇ ਆ ਕੇ ਮੁੱਕਦੀ ਹੈ ਵੀ ਹਨਾ, ਹੁਣ ਘਰੇ ਬੈਠਿਆਂ ਨੇ ਕਮੈਂਟ ਕਰ ਦੇਣਾ ਹੁੰਦਾ ਹੈਗਾ। ਤੇ ਪਰ ਇਹ ਸਾਨੂੰ ਪਤਾ ਹੈ ਨਾ, ਅਸੀਂ ਵਿਆਹ ਤੋਂ ਪਹਿਲਾਂ ਵੀ ਮਤਲਬ ਮੈਂ, ਮੇਰੇ ਨਾਲ ਇੱਕ ਦੋਸਤ ਹੋਰ ਹੁੰਦਾ ਸੀਗਾ, ਅਸੀਂ ਤਕਰੀਬਨ ਅੱਧਾ ਪੰਜਾਬ ਤੋਂ ਜ਼ਿਆਦਾ ਅਸੀਂ ਐਂ, ਉਹਦੇ ਕੋਲ ਮੋਟਰਸਾਈਕਲ ਹੁੰਦਾ ਸੀ ਬੁਲਟ, ਉਹ 'ਤੇ ਅਸੀਂ ਸਾਰਾ ਸਫ਼ਰ ਕੀਤਾ। ਤਕਰੀਬਨ ਨਾ ਹੁਣ ਸਾਡਾ ਜਿਹੜਾ ਉੱਪਰਲਾ ਏਰੀਆ ਆਪਣੇ ਪੰਜਾਬ ਦਾ, ਉਹ ਹੀ ਰਹਿ ਗਿਆ ਸਾਡਾ, ਜਿਵੇਂ ਅੰਮ੍ਰਿਤਸਰ ਹੋ ਗਿਆ, ਪਠਾਨਕੋਟ ਹੋ ਗਿਆ, ਗੁਰਦਾਸਪੁਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਉਹ ਪੰਜ ਛੇ ਜ਼ਿਲ੍ਹੇ ਸਾਡੇ ਰਹਿੰਦੇ ਨੇ। ਅਦਰਵਾਈਜ਼ ਅਸੀਂ ਸਾਰਾ ਪੰਜਾਬ ਵਾਂਗੂ ਮੋਟਰਸਾਈਕਲ 'ਤੇ ਜਾਂ ਹੁਣ ਵਿਆਹ ਤੋਂ ਬਾਅਦ ਸਕੂਟਰੀ 'ਤੇ ਅਸੀਂ ਦੋਵੇਂ ਜਣਿਆਂ ਨੇ ਤੈਅ ਕਰ ਲਿਆ ਪਿੰਡ। ਲੋ ਜੀ, ਇਹ ਆ ਗਿਆ ਟੋਲ ਪਲਾਜ਼ਾ। ਕਹਿੰਦੇ ਜੀ VIP ਗੱਡੀਆਂ ਵੀ ਨਹੀਂ ਲੰਘਾ ਰਹੇ ਸੀਗੇ ਐਤਕੀ, ਪਤਾ ਨਹੀਂ ਕਾਹਤੋਂ। ਬਾਈ ਉੱਧਰ ਹੀ ਮੁੜੀ ਜਾ ਰਿਹਾ ਸੀ। ਮੈਂ ਕਿਹਾ ਵੀ ਸਾਡੇ ਵਾਲੀ ਤਾਂ VIP ਹੈ, ਫਿਰ ਸਾਨੂੰ ਤਾਂ ਲੰਘਾਓ। ਕਹਿੰਦੇ ਤੁਸੀਂ ਜਾਓ ਜੀ। ਇੱਕ ਤੁਹਾਨੂੰ ਅੱਗੇ ਵੀ ਦਿਖਾਊਂਗਾ ਜਿੱਥੇ Punjabi University ਹੈ ਨਾ, ਉੱਥੇ ਵੀ ਨਾਕਾ ਲਾ ਰੱਖਿਆ ਸੀਗਾ, ਕਿਉਂਕਿ ਯੂਥ ਫੈਸਟੀਵਲ ਕਾਰਨ ਨਾ ਆਊਟਸਾਈਡਰ ਸਟੂਡੈਂਟ ਬਹੁਤ ਜ਼ਿਆਦਾ ਆ ਆ ਜਾਂਦੇ ਨੇਗੇ। ਤੇ ਪਹਿਲਾਂ ਇੱਕ ਤੁਹਾਨੂੰ ਆਹ ਗੱਲ ਦੱਸਦਾ ਥੋੜ੍ਹੀ, ਇੱਥੇ ਨਾ ਕਾਫੀ ਸਾਈਕਲਾਂ ਵਾਲੇ ਵੀਰ ਸਾਨੂੰ ਬਹੁਤ ਮਿਲੇ ਐਤਕੀ, ਤੁਸੀਂ ਵਿੱਚ ਵਿੱਚ ਦੇਖੋਗੇ ਵੀ, ਪਤਾ ਨਹੀਂ ਤਾਂ ਇਹ ਉਰੇ ਜਿਹੜੀਆਂ ਨਾ ਪਟਿਆਲੇ ਦੇ ਆਲੇ ਦੁਆਲੇ ਲੋਕਲ ਫੈਕਟਰੀਆਂ ਨੇ, ਉਹਦੇ ਵਿੱਚ ਕੰਮ ਕਰਨ ਆਉਂਦੇ ਨੇ ਲੋਕ, ਜਿਹੜੇ ਇਸ ਰੋਡ ਦੇ ਉੱਪਰ ਪਿੰਡ ਲੱਗਦੇ ਨੇ ਉਹਨਾਂ ਦੇ ਲੋਕ। ਪਤਾ ਨਹੀਂ ਇਹ ਕੋਈ ਦੂਰੋਂ ਕਿਸੇ ਧਾਰਮਿਕ ਸਥਾਨ 'ਤੇ ਜਾ ਰਹੇ ਸੀਗੇ। ਤੇ ਇਹਨਾਂ ਨੂੰ ਵੀ ਵਿੱਚ ਵਿੱਚ ਮਿਲਦੇ ਰਹੇ ਅਸੀਂ, ਵਧੀਆ। ਇਹੀ ਫਾਇਦਾ ਹੁੰਦਾ ਹੈ ਨਾ ਦੋ ਟਾਇਰਾਂ ਵਾਲੇ ਵਹੀਕਲ ਦਾ, ਵੀ ਤੁਸੀਂ ਆਮ ਲੋਕਾਂ ਨੂੰ ਮਿਲਦੇ ਰਹਿੰਦੇ ਹੋ।
ਇੱਕ ਜਿਹੜੀ ਮੈਂ ਗੱਲ ਦੱਸ ਰਿਹਾ ਸੀ ਪਹਿਲਾਂ, ਪੰਜਾਬੀ ਯੂਨੀਵਰਸਿਟੀ ਦੇ ਗੇਟ 'ਤੇ ਵੀ ਸਾਨੂੰ ਰੋਕ ਲਿਆ, ਕਹਿੰਦੇ ਬਈ ਹਾਂਜੀ ਜਾਣ ਨਹੀਂ ਦਿੰਦੇ। ਫਿਰ ਅਸੀਂ ਚਲੋ ਵਰਤਿਆ ਕੋਈ ਦਾਅ ਪੇਚ, ਅਸੀਂ ਲੰਘਾ ਤਾ ਸੀਗਾ ਸਾਨੂੰ, ਉਹ ਤੁਸੀਂ ਅੱਗੇ ਦੇਖੋਗੇ। ਇੱਥੇ ਵੀ ਟੋਲ ਪਲਾਜ਼ੇ 'ਤੇ ਵੀ ਚਲੋ ਦੋ ਟਾਇਰਾਂ ਵਾਲੇ ਵਹੀਕਲ ਦਾ ਟੋਲ ਹੁੰਦਾ ਵੀ ਨਹੀਂ। ਲਓ ਜੀ, ਪਰਮੇਸ਼ਰ ਦਰਬਾਰ ਸਾਹਿਬ ਪਹੁੰਚ ਗਏ ਅਸੀਂ। ਪਰਮੇਸ਼ਰ ਦਰਬਾਰ ਸਾਹਿਬ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਜੀ ਨੇ ਬਣਾਇਆ ਹੋਇਆ ਸਾਰਾ। ਇੱਥੇ ਕਹਿੰਦੇ 4 ਜਨਵਰੀ 2026 ਨੂੰ ਗੁਰਮਤਿ ਸਮਾਗਮ ਹੈ। ਜਿਹੜੇ ਸੱਜਣ ਪਹੁੰਚ ਸਕਦੇ ਨੇ ਪਹੁੰਚਣ। ਅੰਮ੍ਰਿਤ ਸੰਚਾਰ ਵੀ ਹੋਵੇਗਾ ਸ਼ਾਇਦ। ਤੇ ਇਹ ਸਾਈਕਲ ਵਾਲੇ ਵੀਰ ਸਾਨੂੰ ਹੋਰ ਮਿਲ ਜਾਂਦੇ ਸੀਗੇ ਰਸਤੇ ਦੇ ਵਿੱਚ। ਕਾਫੀ ਲੋਕ ਜਿਹੜੇ ਨੇ ਇੱਧਰ ਜਿਹੜਾ ਫਾਸਟ ਫੂਡ ਦਾ ਵੱਡੇ ਪਲਾਜ਼ੇ ਬਣਦੇ ਨੇ ਅੱਜ ਕੱਲ੍ਹ ਸ਼ਹਿਰਾਂ ਦੇ ਬਾਹਰੋਂ ਬਾਹਰ, ਆਊਟਲੈਟ ਕਹਿੰਦੇ ਨੇ ਜਿਨ੍ਹਾਂ ਨੂੰ ਆਪਾਂ, ਇਹ ਵੀ ਸਾਰਾ ਵਿੱਚ ਹੀ ਆਨੰਦ ਲੈਂਦੇ ਗਏ ਅਸੀਂ। ਕੋਲ ਦੀ ਗੱਡੀਆਂ ਗੁੱਡੀਆਂ ਲੰਘੀ ਗਈਆਂ, ਪਰ ਅਸੀਂ ਆਪਦਾ ਇੱਕ ਸਾਈਡ 'ਤੇ ਲਾ ਕੇ ਲੰਘੀ ਗਏ। ਲਓ ਆਪਾਂ ਪਹੁੰਚ ਗਏ ਪਟਿਆਲੇ ਬਾਈਪਾਸ 'ਤੇ। ਬਾਈਪਾਸ ਤੋਂ ਉੱਧਰ ਦੀ ਨਹੀਂ ਅਸੀਂ ਗਏ, ਉਰੇ ਨਾ ਅਸੀਂ, ਮੇਰਾ ਜਿਹੜਾ ਹਰੇਕ ਵਾਰੀ ਚੁਆਇਸ ਹੁੰਦੀ ਆ ਉਹ ਪਟਿਆਲੇ ਦੇ ਅੰਦਰ ਦੀ ਜਾਣ ਦੀ ਹੁੰਦੀ ਹੈਗੀ। ਮੈਂ ਭਾਖੜਾ ਨਹਿਰ ਕੰਨੀ ਦੀ ਹੋ ਕੇ ਜਾਂਦਾ ਹੁੰਦਾ। ਕਈ ਬੰਦੇ ਕਹਿੰਦੇ ਨੇ ਵੀ ਇੱਧਰ ਦੀ ਟ੍ਰੈਫਿਕ ਹੈ, ਅੰਦਰ ਦੀ ਜਾਂ ਉੱਪਰ ਦੀ ਜਾਓ ਜਿੱਧਰ ਦੀ ਹੁਣ ਬੱਸਾਂ ਜਾਂਦੀਆਂ ਨੇਗੀਆਂ। ਤੇ ਪਰ ਮੈਨੂੰ ਪਤਾ ਨਹੀਂ ਕਿਉਂ ਇੱਧਰ ਹੀ ਵਧੀਆ ਲੱਗਦਾ, ਉੱਧਰ ਸੁੰਨਾ ਬਹੁਤ ਜ਼ਿਆਦਾ ਹੈਗਾ, ਜਾਈ ਜਾਓ ਨਿਰੀ ਸੜਕ ਹੈ, ਕੁਛ ਦੇਖਣ ਨੂੰ ਨਹੀਂ ਹੈਗਾ, ਆਲੇ ਦੁਆਲੇ ਦਰੱਖਤ ਨੇ। ਤੇ ਪਰ ਇੱਧਰ ਦੀ ਠੀਕ ਰਹਿੰਦਾ ਸਾਨੂੰ। ਜਦੋਂ ਹੁਣ ਅਸੀਂ ਸਕੂਟਰੀ 'ਤੇ ਜਾਂਦੇ ਹਾਂ ਉਦੋਂ ਅੰਦਰ ਦੀ ਇਹ ਜਾਂਦੇ ਹੁੰਦੇ ਹਾਂ ਜ਼ਿਆਦਾਤਰ। ਬਾਕੀ ਬੱਸ ਸਟੈਂਡ ਵੀ ਗੱਲ ਕਰਨੀ ਸੀਗੀ, ਚਲੋ ਇਹ ਪਹਿਲਾਂ ਆਪਾਂ ਭਾਖੜਾ ਨਹਿਰ ਦਾ ਦ੍ਰਿਸ਼ ਦਿਖਾਈਏ ਤੁਹਾਨੂੰ, ਨੀਲਾ ਨੀਲਾ ਪਾਣੀ। ਇਹਦੇ ਬਾਰੇ ਵੀ ਨਾ ਥੋੜ੍ਹਾ ਜਿਹਾ ਅਸੀਂ ਅੱਜ ਗੱਲ ਕਰੀ ਸੀ, ਸਾਡੇ ਦਿਮਾਗ 'ਚ ਆ ਗਿਆ। ਵੈਸੇ ਤਾਂ ਅਸੀਂ ਦੇਖਿਆ ਹੋਇਆ ਹੈਗਾ ਪਹਿਲਾਂ, ਜਦੋਂ ਅਸੀਂ ਸਰਹੰਦ, ਫਤਿਹਗੜ੍ਹ ਸਾਹਿਬ ਤੇ ਰੋਪੜ ਦਾ ਟੂਰ ਕੀਤਾ ਸੀ ਨਾ ਮੇਰੇ ਦੋਸਤ ਨਾਲ ਮੈਂ ਬੁੱਟ 'ਤੇ, ਉਦੋਂ ਵੀ ਉੱਧਰੋਂ ਜਿਹੜੀਆਂ ਵੱਡੀਆਂ ਨਹਿਰਾਂ ਨੇ ਉਹਨਾਂ ਦਾ ਪਾਣੀ ਨੀਲਾ ਸੀਗਾ। ਆਪਣੇ ਇੱਧਰ ਆਉਂਦਾ ਆਉਂਦਾ ਪਾਣੀ ਜਿਹੜਾ ਉਹ ਸਿੰਪਲ ਹੋ ਜਾਂਦਾ, ਓਨਾ ਨੀਲਾ ਨਹੀਂ ਰਹਿੰਦਾ ਹੈਗਾ। ਪਰ ਫਿਰ ਵੀ ਜੇ ਤੁਹਾਨੂੰ ਇਸ ਚੀਜ਼ ਦਾ ਪੱਕਾ ਪਤਾ ਵੀ ਇਹ ਨੀਲਾ ਪਾਣੀ ਕਿਉਂ ਹੁੰਦਾ ਹੈ ਜਾਂ ਇਹਦਾ ਕੀ ਕਾਰਨ ਹੈ, ਸਾਇੰਸ ਹੈ ਨਾ, ਸਾਇੰਟੀਫਿਕ, ਤਾਂ ਕਮੈਂਟ ਕਰਕੇ ਦੱਸ ਦੇਣਾ। ਇੱਕ ਭਾਈ ਅਸੀਂ ਆਹ ਨਾ ਜਿਹੜੇ ਬੋਰਡ ਲੱਗੇ ਪਏ ਨੇ ਭਗਵੰਤ ਮਾਨ ਸਰਕਾਰ ਨੇ ਲਵਾਏ ਹੋਏ ਨੇ ਨਾ, ਅਸੀਂ ਸੱਚੀਓ ਹੈਰਾਨ ਰਹਿ ਗਏ। ਲਓ ਜੀ, ਫੌਜੀਆਂ ਦੀ ਛਾਉਣੀ ਵੀ ਉਰੋਂ ਸ਼ੁਰੂ ਹੋ ਗਈ। ਬੋਰਡਾਂ ਬਾਰੇ ਅਸੀਂ ਐਂ ਹੈਰਾਨ ਰਹਿ ਗਏ, ਜਿੱਥੋਂ ਨਹਿਰ ਦਾ ਪੁਲ ਚੱਲਦਾ ਹੈਗਾ, ਭਾਖੜਾ ਨਹਿਰ ਆਪਾਂ ਟੱਪਦੇ ਹਾਂ ਪਟਿਆਲੇ ਨੂੰ ਜਾਣ ਵੇਲੇ, ਉੱਥੋਂ ਥੋੜ੍ਹਾ ਜਿਹਾ ਗਾਹਾਂ ਲੰਘ ਕੇ ਸਟਾਰਟ ਹੋ ਜਾਂਦੇ ਨੇ ਇਹ। ਫਿਰ ਇਹ ਜਿਉਂ ਚੱਲਦੇ ਨੇ ਉਹ ਚੁੰਗੀ ਤੱਕ, ਚੁੰਗੀ ਤੋਂ ਵੀ ਅੱਗੇ ਮੈਨੂੰ ਲੱਗਦਾ ਦੁੱਖ ਨਿਵਾਰਨ ਸਾਹਿਬ ਦੇ ਗੇਟ ਤੱਕ ਨਿਰੇ ਬੋਰਡ ਬੋਰਡ, ਇੰਨੇ ਜ਼ਿਆਦਾ ਬੋਰਡ ਲੱਗੇ ਪਏ ਨੇ, ਹੈ ਨਾ।
ਤੇ ਚਲੋ, ਇਹਦੇ ਬਾਰੇ ਕੋਈ ਕਮੈਂਟ ਕਰਨਾ ਨਹੀਂ ਬਣਦਾ, ਠੀਕ ਹੈ, ਸਭ ਨੂੰ ਪਤਾ ਹੀ ਹੈ, ਪਰ ਇੰਨੇ ਬੋਰਡ ਦੇਖ ਕੇ ਹੀ ਬੰਦਾ ਹੈਰਾਨ ਰਹਿ ਜਾਂਦਾ। ਚਲੋ, ਜਿਹੜਾ ਤਾਂ ਕੋਈ ਬਾਹਰੋਂ ਆਇਆ ਹੈ ਨਾ, ਅਦਰ ਸਟੇਟ ਦਾ, ਉਹਨੂੰ ਤਾਂ ਬੜਾ ਸੋਹਣਾ ਲੱਗਦਾ ਹੋਣਾ ਇਹ ਦ੍ਰਿਸ਼ ਵੀ ਇੱਥੋਂ ਦੀਆਂ ਸਰਕਾਰਾਂ ਸਮਰਪਿਤ ਨੇਗੀਆਂ ਬਹੁਤ ਜ਼ਿਆਦਾ, ਪਰ ਆਪਾਂ ਨੂੰ ਪਤਾ ਹੀ ਹੁੰਦਾ ਹੈ ਨਾ ਵੀ। ਚਲੋ ਵਧੀਆ, ਹੁਣ ਤੁਸੀਂ ਸਾਰੇ ਸਿਆਣੇ ਹੀ ਹੋ। ਇੱਥੇ ਥੋੜ੍ਹਾ ਜਿਹਾ ਬੋਰਡਾਂ ਦਾ ਜਿਹੜੀ ਫੋਟੋ ਹੈ ਬਦਲਤੀ। ਇਹ ਤੋਂ ਪਹਿਲਾਂ ਵਾਲੇ ਜਿਹੜੇ ਬੋਰਡ ਸੀਗੇ ਉਹ ਗੁਰੂ ਤੇਗ ਬਹਾਦਰ ਜੀ ਦੀ ਸਾਹਿਬ ਜੀ ਦੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਫੋਟੋ ਵੀ ਸੀ ਨਾਲ, ਤੇ ਇੱਥੇ ਇਕੱਲੇ ਭਗਵੰਤ ਮਾਨ ਦੀ ਰਹਿ ਜਾਂਦੀ ਹੈ। ਅੱਗੇ ਆਪਾਂ ਪਹੁੰਚਣ ਵਾਲੇ ਹਾਂ ਰਜਿੰਦਰਾ ਕੋਲੇ। ਰਜਿੰਦਰਾ ਤਕਰੀਬਨ ਆ ਗਿਆ। ਰਜਿੰਦਰਾ ਦਾ ਉਰੇ ਸਰਕਾਰੀ ਮੈਡੀਕਲ ਕਾਲਜ ਵੀ ਹੈ, ਬਹੁਤ ਵਧੀਆ ਬਿਲਡਿੰਗ ਬਣੀ ਹੋਈ ਹੈ ਇਹਦੀ। ਅੱਗੇ SBI bank ਦਾ ਸ਼ਾਇਦ ਹੈੱਡ ਬਣਿਆ ਹੋਇਆ, ਹੈੱਡਕੁਆਟਰ ਜੇ ਵਾਂਗੂ ਹੈਗਾ ਜਿਹੜਾ ਕਾਲੀ ਮਾਤਾ ਦੇ ਕੋਲੇ, ਉਸ ਤਰ੍ਹਾਂ ਦੀ ਬਿਲਡਿੰਗ। ਇੱਕ ਚੀਜ਼ ਅਸੀਂ ਹੋਰ ਵੀ ਨੋਟ ਕਰੀ, ਪਟਿਆਲੇ ਦੀਆਂ ਨਾ ਜਿਹੜੀਆਂ ਜ਼ਿਆਦਾਤਰ ਬਿਲਡਿੰਗਾਂ ਨੇ ਉਹਨਾਂ ਦੇ ਉੱਪਰ ਇਹ ਕਰੀਮ ਜਿਹਾ ਹੀ ਕਲਰ ਕਰਿਆ ਹੋਇਆ ਹੈਗਾ। ਤੁਸੀਂ ਇਹ ਨੋਟ ਕਰਿਓ ਕਦੇ ਚੀਜ਼ ਹੈ। ਫੁਹਾਰਾ ਚੌਕ ਹੋਇਆ, ਜਿਵੇਂ ਪਿੱਛੇ ਰਜਿੰਦਰਾ ਕਾਲਜ ਲੰਘ ਕੇ ਗਿਆ, ਜਾਂ SBI ਦਾ ਹੈੱਡਕੁਆਟਰ ਹੈਗਾ, ਜਾਂ ਹੋਰ ਵੀ ਅੱਗੇ ਕੋਈ ਜਗ੍ਹਾਵਾਂ ਨੇ, ਉਹਨਾਂ 'ਤੇ ਜ਼ਿਆਦਾਤਰ ਕਰੀਮ ਕਲਰ ਹੀ ਕੀਤਾ ਹੋਇਆ ਹੈਗਾ। ਇਹ ਵੀ ਕਿਸੇ ਬੰਦੇ ਨੇ ਧਿਆਨ 'ਚ ਰੱਖ ਕੇ ਕੀਤਾ ਹੋਇਆ। ਕਹਿੰਦੇ ਫੁੱਲਾਂ ਵਾਲੀ ਕਾਰ ਵੀ ਲੰਘ ਗਈ। ਤੇ ਇੱਥੇ ਨਾ ਅੱਗੇ ਫੁਹਾਰਾ ਚੌਂਕ ਆਉਂਦਾ, ਉਹ ਸਾਹਮਣੇ ਆ ਗਿਆ। ਇੱਥੇ ਨਾਲੇ ਅਸੀਂ ਕਿੰਨੇ ਵਾਰ ਪਟਿਆਲੇ ਆ ਗਏ, ਫਿਰ ਵੀ ਹਰੇਕ ਵਾਰ ਆ ਕੇ ਨਾ ਉਲਝਦੇ ਹੀ ਉਲਝਦੇ ਹਾਂ ਅਸੀਂ। ਸਾਨੂੰ ਉਰੇ ਉਲਝਣ ਕੀ ਪੈਂਦੀ ਹੈ, ਅਸੀਂ ਉਰੋਂ ਲੰਘ ਜਾਂਦੇ ਹਾਂ ਫੁਹਾਰਾ ਚੌਂਕ ਤੋਂ ਖੱਬੇ ਹੱਥ, ਪਰ ਉਰੇ ਖੱਬੇ ਹੱਥ ਨਹੀਂ ਲੰਘਣਾ ਹੁੰਦਾ, ਇੱਥੇ ਉਹ ਜਿਹੜਾ ਸਾਹਮਣੇ ਰਸਤਾ ਰਹਿ ਗਿਆ ਉਧਰ ਮੁੜਨਾ ਹੁੰਦਾ। ਐਤਕੀਂ ਵੀ ਸਾਡੇ ਨਾਲ ਐਵੇਂ ਹੋਇਆ, ਅਸੀਂ ਇੱਧਰ ਮੁੜਨ ਲੱਗ ਗਏ, ਪਰ ਫਿਰ ਉਰੋਂ ਪੁੱਛਿਆ ਅਸੀਂ, ਸਾਨੂੰ ਲੱਗੀ ਗਿਆ ਵੀ ਕੰਮ 'ਚ ਚੱਕੇ 'ਚ ਹੈ। ਫਿਰ ਉਧਰ ਨੂੰ ਮੋੜੀ ਸਕੂਟਰੀ ਅਸੀਂ, ਸਾਡੇ ਗੱਗੂ ਗਿੱਲ ਨੂੰ ਕਿਹਾ, ਮੈਂ ਕਿਹਾ ਬਈ ਉਧਰ ਮੋੜ, ਧਿਆਨ ਨਾਲ ਮੋੜੀਂ। ਤੇ ਹੌਲੀ ਹੌਲੀ, ਟ੍ਰੈਫਿਕ ਕਾਫੀ ਸੀ। ਫੁਹਾਰਾ ਇਹ ਚੱਲਦਾ ਹੁੰਦਾ ਰਾਤ ਨੂੰ, ਕਿਉਂਕਿ ਰਾਤ ਨੂੰ ਦੇਖਣ ਵਾਲਾ ਦ੍ਰਿਸ਼ ਬਣਦਾ, ਫਿਰ ਦਿਨ 'ਚ ਤਾਂ ਕਿਸੇ ਦਾ ਧਿਆਨ ਵੀ ਨਹੀਂ ਹੁੰਦਾ, ਤੇ ਬਾਕੀ ਲਾਈਟਾਂ ਵਗੈਰਾ ਨਾ ਲੱਗਣ ਕਾਰਨ ਓਨਾ ਦ੍ਰਿਸ਼ ਜਿਹੜਾ ਮਨਮੋਹਕ ਨਹੀਂ ਹੁੰਦਾ। ਚਲੋ ਜੀ, ਚਲੋ ਜੀ, ਖਿੱਚ ਦੋ, ਖਿੱਚ ਦੋ ਗੱਡੀ, ਖਿੱਚ ਦੋ। ਇੱਥੇ ਪੰਗਾ ਪੈ ਗਿਆ ਸੀ, ਜਦੋਂ ਅਸੀਂ ਕੋਲੇ ਆਏ ਤਾਂ ਜਿੱਧਰੋਂ ਗੱਡੀਆਂ ਆ ਰਹੀਆਂ ਨੇ ਇੱਧਰੋਂ ਹਰੀ ਬੱਤੀ ਹੋ ਗਈ ਇੱਕੋ ਲਖਤ। ਪਹਿਲਾਂ ਲਾਲ ਸੀਗੀ, ਇੱਕ ਦੋ ਸਕਿੰਟ ਰਹਿੰਦੇ ਸੀਗੇ ਹਰੀ ਹੋਣ 'ਚ। ਫਿਰ ਅਸੀਂ ਥੋੜ੍ਹਾ ਜਿਹਾ ਉਲਝ ਗਏ ਵੀ ਕੰਮ ਖਰਾਬ ਹੋ ਗਿਆ। ਉਰੇ ਬੱਤੀਆਂ ਤੇ ਪੁਲਿਸ ਵਾਲੇ ਵੀ ਖੜ੍ਹੇ ਹੁੰਦੇ ਨੇ, ਕਿਤੇ ਜਿਹੜਾ ਟੋਲ ਪਲਾਜ਼ੇ ਤੋਂ ਬਚ ਕੇ ਆਏ ਹਾਂ, ਉਰੇ ਨਾ ਸਾਡਾ ਕਲੱਚ ਹੋ ਜੇ।
ਚਲੋ ਜੀ, ਇਹ ਉਰੇ ਪੀਰ ਦੀ ਮਸਜਿਦ ਹੈ ਸ਼ਾਇਦ, ਇਹਦੇ ਬਾਰੇ ਵੀ ਪਤਾ ਤਾਂ ਜ਼ਰੂਰ ਕਮੈਂਟ ਕਰਨਾ। ਬਾਰਾਂਦਰੀ ਆ ਗਈ ਇੱਧਰ, 12 ਦਰਵਾਜ਼ਿਆਂ ਵਾਲੀ। ਅੱਗੇ ਚੱਲਦੇ ਹਾਂ ਆਪਾਂ, ਤੁਹਾਨੂੰ ਦਿਖਾਉਂਦੇ ਹਾਂ ਸਾਰਾ। ਉਹ ਸੀਗਾ SBI, ਨਹੀਂ ਇਹ ਡਾਈਟ ਹੈ, ਡਾਈਟ ਦੇ ਫਰੰਟ ਤੇ ਲੱਗੀ ਹੋਈ ਹੈ ਸੰਡੇ ਸੇਲ, ਉਹ ਵੀ ਤੁਹਾਨੂੰ ਦਿਖਾਵਾਂਗੇ। ਅੱਜ ਸੰਡੇ ਹੈਗਾ, ਸੰਡੇ ਸੇਲ ਵੀ ਦਿਖਾਵਾਂਗੇ। ਤੇ ਉਹ ਆ ਗਿਆ ਸਾਹਮਣੇ SBI ਦਾ ਹੈੱਡਕੁਆਟਰ ਹੈ। ਉਹ ਪਤਾ ਨਹੀਂ ਕੀ ਹੈ, ਸ਼ਾਇਦ ਮੈਂ ਹੈੱਡਕੁਆਟਰ ਸ਼ਬਦ ਉਹਦੇ ਵਾਸਤੇ ਸਹੀ ਵਰਤ ਰਿਹਾ ਕਿ ਨਹੀਂ, ਮੈਨੂੰ ਇਹ ਵੀ ਨਹੀਂ ਪਤਾ। ਜੇ ਕਿਸੇ ਨੂੰ ਪਤਾ ਹੈ ਕਿ ਉਹ, ਪਰ ਉਹਦੇ ਉੱਪਰ ਲਿਖਿਆ ਕਾਫੀ ਵੱਡੇ ਅੱਖਰਾਂ 'ਚ SBI ਹੋਇਆ ਹੈਗਾ, ਬੈਂਕ ਨਾਲ ਹੀ ਸੰਬੰਧਿਤ ਹੈ ਕੋਈ ਚੀਜ਼ ਉਹ। ਉਹਦਾ ਵੀ ਤੁਸੀਂ ਰੰਗ ਦੇਖੋ ਕਰੀਮ ਹੈ, ਜਿਹੜਾ ਕਿ ਆਪਾਂ ਤੁਹਾਨੂੰ ਪਹਿਲਾਂ ਦੱਸਿਆ। ਜਿਹੜੇ ਉਰੇ ਆਹ ਚੌਂਕ ਵੀ ਨੇ ਨਾ ਛੋਟੇ ਇਹੋ ਜਿਹੇ ਚੌਂਕ ਚਾਰ ਚਾਰ ਥੰਮਾਂ ਵਾਲੇ, ਇਹਨਾਂ ਦਾ ਕਲਰ ਵੀ ਜ਼ਿਆਦਾਤਰ ਕਰੀਮ ਹੈਗਾ। ਲਓ ਜੀ, ਮਾਤਾ ਦਾ ਮੰਦਿਰ, ਕਾਲੀ ਮਾਤਾ ਦਾ ਮੰਦਿਰ ਆ ਗਿਆ। ਉਰੋਂ ਵੀ ਅਸੀਂ ਕੱਢ ਲਿਆ ਹੌਲੀ ਹੌਲੀ। ਇਹਦੇ ਅੱਗੇ ਕਾਫੀ ਮਾਲ ਵਗੈਰਾ, ਹੁਣ ਇਹ ਬਾਜ਼ਾਰ ਕਾਫੀ ਭਰਦਾ। ਬਾਕੀ ਸ਼ਨੀਵਾਰ ਹੋਣ ਕਰਕੇ ਇਕੱਠ ਜ਼ਿਆਦਾ ਸੀਗਾ। ਚਲੋ ਚਾਲ, ਚਲੋ ਚਾਲ, मंजिल पर पहुंचने वाले मंजिल पर पहुंच गए, रास्ता बदलने वालों की राहों में कट गई, कुछ आहों में कट गई। ਲਓ ਜੀ, ਮੰਦਿਰ ਵਗੈਰਾ ਵੀ ਅਸੀਂ ਲੰਘ ਗਏ। ਕਾਫੀ ਇਹ ਪੁਰਾਤਨ ਮੰਦਿਰ ਨੇ। ਘੰਟਾ ਘਰ ਆ ਗਿਆ ਅੱਗੇ। ਘੰਟਾ ਘਰ ਵੀ ਅਸੀਂ ਪਹਿਲੀ ਵਾਰੀ ਦੇਖਿਆ, ਭਾਵੇਂ ਕਿ ਕਈ ਵਾਰੀ ਮੈਂ ਪਟਿਆਲੇ 'ਚ ਆ ਗਿਆ, ਪਰ ਇੱਧਰ ਕਦੇ ਧਿਆਨ ਹੀ ਨਹੀਂ ਗਿਆ ਸੀਗਾ ਵੀ ਕਾਫੀ ਇੱਕ ਤਾਂ ਝਾੜੀਆਂ ਨੇ ਹਨਾ, ਪਿੱਛੇ ਜਿਹੇ ਹਟਵਾਂ ਹੈਗਾ। ਲਓ ਜੀ, ਅਸੀਂ ਰੇਲਵੇ ਸਟੇਸ਼ਨ ਦੇ ਸਾਹਮਣੇ ਆ ਗਏ ਬਿਲਕੁਲ। ਰੇਲਵੇ ਸਟੇਸ਼ਨ ਵੀ ਬਹੁਤ ਵਧੀਆ ਬਣਿਆ ਹੋਇਆ। ਇੱਥੇ ਆ ਕੇ ਸਾਨੂੰ ਰਾਜਵੀਰ ਜਵੰਦੇ ਦੀ ਯਾਦ ਆ ਜਾਂਦੀ ਹੈ, ਕਿਉਂਕਿ ਨਾ ਇੱਕ ਜਿਹੜੀ ਫਿਲਮ ਹੈਗੀ ਉਹ, ਜਿਹਦੇ 'ਚ ਰਾਜਵੀਰ ਜਵੰਦਾ ਸ਼ਾਇਦ ਫੌਜ 'ਚ ਹੁੰਦਾ ਹੈਗਾ, ਉਹਦੇ 'ਚ ਉਹਨੂੰ ਇਸ ਸਟੇਸ਼ਨ ਤੋਂ ਲੈਣ ਆਉਂਦੇ ਹੁੰਦੇ ਨੇਗੇ ਕਰਮਜੀਤ ਅਨਮੋਲ ਹੋਰੀ। ਉਹ ਫਿਲਮ ਦਾ ਨਾਮ ਨਹੀਂ ਵੀਰੇ ਹੁਣ ਯਾਦ ਆ ਰਿਹਾ, ਪਤਾ ਨਹੀਂ ਕਿਹੜੀ ਸੀ। ਤੁਸੀਂ ਜੇ ਤੁਹਾਡੇ ਯਾਦ ਹੈ ਤੁਸੀਂ ਦੱਸਣਾ। ਇੱਕ ਇੱਥੇ ਸਾਡੇ ਉਹ ਸਕੂਟਰੀ ਦੇ ਮੂਹਰੇ ਚੜ੍ਹੀ ਹੈਗੀ ਰਾਣੋ, ਜਿਹਨੂੰ ਤੁਸੀਂ ਇੰਸਟਾਗ੍ਰਾਮ 'ਤੇ ਦੇਖਦੇ ਹੋ। ਅਸੀਂ ਉਹਨੂੰ ਮਿਲੇ ਨਹੀਂ ਵੈਸੇ, ਸਕੂਟਰੀ 'ਤੇ ਦੇਖ ਲਈ ਸੀ, ਉਹ ਵੀ ਉੱਧਰ ਹੀ ਮੁੜ ਗਈ ਸੀਗੀ। ਰਾਣੋ ਕੌਰ ਦੇ ਨਾਮ 'ਤੇ ਉਹਦੀ ਇੰਸਟਾਗ੍ਰਾਮ 'ਤੇ ID ਹੈ, ਕਾਫੀ ਮਸ਼ਹੂਰ ਹੈ ਉਹ। ਤੇ ਪਰ ਚਲੋ ਅਸੀਂ ਮਿਲੇ ਨਹੀਂ, ਲੰਘ ਗਏ ਅੱਗੇ। ਪੁਰਾਣੇ ਬੱਸ ਸਟੈਂਡ ਦੇ ਮੂਹਰ ਦੀ ਲੰਘ ਗਏ। ਪੁਰਾਣੇ ਬੱਸ ਸਟੈਂਡ ਬਾਰੇ ਵੀ ਖਾਸੀ ਗੱਲਾਂ ਕਰਨ ਵਾਲੀਆਂ ਨੇ ਜੇ ਕਰੀਆਂ ਜਾਣ। ਜਮੀ ਬੰਦ ਠੱਪ ਹੋਇਆ ਪਿਆ ਸੀ, ਪਿੱਛੇ ਵੀ ਇਹਦੇ ਗਏ ਸੀਗੇ, ਸਾਨੂੰ ਕੰਮ ਸੀ ਛੋਟਾ ਜਿਹਾ। ਤੇ ਇਹ ਮੇਲਾ ਲੱਗ ਰਿਹਾ ਸੀਗਾ ਸਾਹਮਣੇ ਕਾਫੀ। ਇਹ ਨਾ ਪਟਿਆਲੇ 'ਚ ਮੇਲਾ ਚੱਲਦਾ ਹੀ ਰਹਿੰਦਾ ਹੈਗਾ, ਪਹਿਲਾਂ ਵੀ ਅੱਗੇ ਪਿੱਛੇ ਆਉਂਦੇ ਆਗੇ। ਰਾਤ ਨੂੰ ਕਾਫੀ ਵਧੀਆ ਹੁੰਦਾ ਇਹ, ਲਾਈਟਿੰਗ ਵਗੈਰਾ ਸਾਰੇ ਝੂਲੇ ਵਗੈਰਾ ਹੁੰਦੀਆਂ ਨੇਗੀਆਂ ਤੇ ਲਾਈਟਿੰਗ ਚੱਲਦੀ ਰਹਿੰਦੀ ਹੈ ਸਾਰੇ 'ਚ। ਰਾਤ ਨੂੰ ਵਧੀਆ, ਦਿਨ 'ਚ ਸ਼ਾਇਦ ਬੰਦ ਵੀ ਹੁੰਦਾ। ਦਿਨ 'ਚ ਮੈਨੂੰ ਲੱਗਦਾ ਕਿਸੇ ਵੀ ਤਰ੍ਹਾਂ ਦੀ ਕੋਈ ਐਕਟੀਵਿਟੀ ਹੋ ਨਹੀਂ ਰਹੀ ਹੁੰਦੀ। ਲਓ ਜੀ, ਕਹਿੰਦੇ ਗੰਦੇ ਨਾਲੇ ਵਾਲੇ ਉਤਰ ਜੋ, ਗੰਦਾ ਨਾਲਾ ਆ ਗਿਆ।
ਅੱਗੇ ਚਲੋ ਚਾਲ, ਫਲਾਂ ਦੀਆਂ ਰੇਹੜੀਆਂ ਕੱਟਦੇ ਕਟਾਉਂਦੇ। ਇੱਕ ਅੱਜ ਅਸੀਂ ਹੋਰ ਚੀਜ਼ ਨੋਟ ਕਰੀ, ਅੱਜ ਨਾ ਯਾਰ ਪਟਿਆਲੇ 'ਚ ਨਾ ਟਰੈਫਿਕ ਬਹੁਤ ਜ਼ਿਆਦਾ ਸੀਗਾ, ਜਾਮ। ਮੈਂ ਕਦੇ ਨਹੀਂ ਪਟਿਆਲੇ 'ਚ ਏਡੇ ਲੰਬੇ ਲੰਬੇ ਜਾਮ ਲੱਗਦੇ ਦੇਖੇ ਹੈਗੇ, ਪਰ ਅੱਜ ਕੁਛ ਜ਼ਿਆਦਾ ਹੀ ਲੰਬੇ ਸੀਗੇ। ਜਿਵੇਂ ਨਾ ਚੰਡੀਗੜ੍ਹ 'ਚ ਦੇਖੇ ਨੇ ਮੈਂ ਏਡੇ ਏਡੇ ਜਾਮ ਲੱਗਦੇ। ਲਾਲ ਬੱਤੀਆਂ ਹੁੰਦੀਆਂ ਰਹਿੰਦੀਆਂ ਨੇ, ਪਰ ਅੱਜ ਕੁਛ ਜ਼ਿਆਦਾ ਹੀ, ਮੈਨੂੰ ਪਤਾ ਨਹੀਂ ਕਾਫੀ ਟਾਈਮ ਬਾਅਦ ਪਟਿਆਲੇ ਗਿਆ ਮੈਂ ਤਾਂ ਕਰਕੇ ਕਾਫੀ ਲੰਬੇ ਲੰਬੇ ਮੈਨੂੰ ਲੱਗੀ ਗਿਆ ਵੀ ਅੱਜ ਜਾਮ ਨੇਗੇ। ਨਵਾਂ ਬੱਸ ਸਟੈਂਡ ਆ ਗਿਆ ਜੀ। ਨਵੇਂ ਤੇ ਪੁਰਾਣੇ ਬੱਸ ਸਟੈਂਡ ਦੀ ਆਪਾਂ ਗੱਲ ਕਰ ਰਹੇ ਸੀਗੇ, ਉਹੀ ਹੈ ਵੀ ਜਿਹੜੀ ਇਹ ਸਰਕਾਰ ਹੈ, ਚਾਹੇ ਗੱਲ ਭਰਤੀਆਂ ਦੀ ਹੋਵੇ, ਚਾਹੇ ਬੱਸ ਸਟੈਂਡ ਦੀ ਜਾਂ ਹੋਰ ਕੰਮਾਂ ਦੀ ਹੋਵੇ, ਉੱਥੇ ਨਾ ਇਹ ਸਰਕਾਰ ਕਾਫੀ ਜਿਹੜਾ ਹੈਗਾ
3 ਕੁ ਮਹੀਨੇ ਲਾਏ ਸੀਗੇ।
ਬੈਲੈਂਸ ਨਹੀਂ ਬਿਠਾਉਂਦੀ, ਹੈ ਨਾ। ਆਪਾਂ ਨੂੰ ਦੇਖੋ ਪਤਾ ਹੀ ਹੈ, ਇਹਦੇ 'ਚ ਕੋਈ ਕ੍ਰਿਟੀਸਿਜ਼ਮ ਕਰਨ ਵਾਲੀ ਗੱਲ ਨਹੀਂ ਹੈਗੀ।
ਦਰਖਤ ਬਹੁਤ ਹੋਏ ਪਏ ਨੇ।
ਹੁਣ ਪੁਰਾਣਾ ਬੱਸ ਸਟੈਂਡ ਵੀ ਜਿਹੜਾ ਉਹ ਚੱਲਦਾ ਰੱਖਿਆ ਜਾ ਸਕਦਾ ਸੀ ਮੈਨੂੰ ਲੱਗਦਾ ਪਰ ਕਿਤੇ ਨਾ ਕਿਤੇ ਬੈਲੈਂਸ ਬਿਠਾਉਣਾ ਚਾਹੀਦਾ ਸੀ। ਉੱਧਰ ਵੀ ਬਹੁਤ ਲੋਕਾਂ ਦਾ ਜਿਹੜਾ ਰੁਜ਼ਗਾਰ ਹੈਗਾ, ਆਟੋਆਂ ਤੋਂ ਲੈ ਕੇ ਰੇਹੜੀਆਂ, ਦੁਕਾਨਾਂ, ਸਾਰਾ ਕੁਛ ਠੱਪ ਹੋਇਆ ਹੈਗਾ। ਅਤੇ ਚਲੋ ਬਾਕੀ ਕਈ ਚਲਾਉਂਦੇ ਸਾਈਕਲ 'ਤੇ, ਕਈ ਕਾਰ ਚਲਾਉਂਦੇ ਨੇ, ਵੱਡੀਆਂ ਸੋਚਾਂ ਵਾਲੇ ਤਾਂ ਸਰਕਾਰ ਚਲਾਉਂਦੇ ਨੇ, ਸਰਤਾਜ ਨੇ ਕਿਹਾ ਹੈਗਾ। ਵੱਡੇ ਨੇ ਭਾਈ ਅਤੇ ਵਧੀਆ ਸਾਰਾ ਕੁਛ। ਧੰਨਵਾਦ। ਇੱਧਰੋਂ ਅਸੀਂ ਪਟਿਆਲੇ ਦੀ ਜਿਹੜੀ ਹੈਗੀ ਹੱਦ ਖਤਮ ਹੋ ਜਾਂਦੀ, ਉਹ ਬਾਈ ਪਲਸਰ 'ਤੇ ਲੰਘ ਗਿਆ ਸਾਡੇ ਮੂਹਰੇ, ਉਹ ਮਰੂ ਮੈਨੂੰ ਲੱਗਦਾ ਘੱਟੋ ਘੱਟ 120 ਦੀ ਸਪੀਡ 'ਤੇ ਜਾ ਰਿਹਾ ਸੀਗਾ ਉਹ, ਬੜੇ ਕੱਟ ਜੇ ਮਾਰਦਾ। ਅਤੇ ਯੂਨੀਵਰਸਿਟੀ ਦੀ ਹੱਦ ਸ਼ੁਰੂ ਹੋ ਜਾਂਦੀ ਹੈ ਉਰੋਂ, ਜਿੱਥੋਂ ਪਟਿਆਲੇ ਦੀ ਹੱਦ ਖਤਮ ਹੋ ਜਾਂਦੀ ਹੈਗੀ। ਅਤੇ ਆਪਾਂ ਜਾਣ ਵਾਲੇ ਹਾਂ। ਕਾਫੀ ਸਾਨੂੰ ਉਰੇ ਤੱਕ ਜਾਂਦੇ ਨੂੰ ਵੱਜ ਗਏ ਸੀਗੇ ਮੈਨੂੰ ਲੱਗਦਾ 4:30 ਵਾਂਗੂ ਸ਼ਾਮ ਦੇ, ਕਿਉਂਕਿ ਘਰੋਂ ਹੀ ਅਸੀਂ 2:45 ਵਜੇ ਚੱਲੇ ਸੀਗੇ। 2:45 ਦੇ ਚੱਲੇ ਹੋਏ 4:45 ਵਜੇ ਪਹੁੰਚਿਆ, 2 ਘੰਟੇ ਲੱਗ ਗਏ ਸੀ। ਫਿਰ ਵੀ ਸਾਨੂੰ ਲੱਗਿਆ ਵੀ ਹਿੰਮਤ ਨਾਲ ਪਹੁੰਚ ਗਏ, ਨਹੀਂ ਤਾਂ ਪਹਿਲਾਂ ਇੱਕ ਅੱਧੀ ਵਾਰੀ ਦੋ ਵਾਰੀ ਸਕੂਟਰੀ 'ਤੇ ਪਟਿਆਲੇ ਗਿਆ ਤਾਂ 3 ਘੰਟੇ ਮਿਨੀਮਮ ਲੱਗ ਜਾਂਦੇ ਨੇਗੇ। ਲਓ ਜੀ, ਯੂਨੀਵਰਸਿਟੀ ਦੇ ਗੇਟ 'ਤੇ ਪਹੁੰਚ ਗਏ। ਇੱਥੇ ਆ ਕੇ ਮੈਨੂੰ ਵੀਡੀਓ ਬੰਦ ਕਰਨੀ ਪਈ, ਕਿਉਂਕਿ ਉਹੀ ਗੱਲ ਹੋਈ ਪਈ ਸੀ, ਯੂਥ ਫੈਸਟੀਵਲ ਕਾਰਨ ਆਊਟਸਾਈਡਰ ਜਿਹੜੇ ਨੇ ਉਹ ਜ਼ਿਆਦਾ ਆਈ ਜਾਂਦੇ ਸੀ, ID card ਦੇਖੇ ਤੋਂ ਬਿਨਾਂ ਨਹੀਂ ਸੀ ਲੰਘਾਉਂਦੇ। ਪਰ ਅਸੀਂ ID card ਫਿਰ ਦਿਖਾ ਤੇ ਆਪਦੇ ਹਿਸਾਬ ਨਾਲ ਅਤੇ ਲੰਘਾ ਤਾ ਸਾਨੂੰ, ਕਹਿੰਦੇ ਕੋਈ ਚੱਕਰ ਨਹੀਂ, ਜਾਓ, ਸਕੂਟਰੀ ਵੀ ਜਾਣ ਦਿਓ ਕਹਿੰਦੇ। ਵਧੀਆ ਆਨੰਦ ਲਿਆ। ਅਤੇ ਹੁਣ ਪਹਿਲਾਂ ਚੱਲਦੇ ਹਾਂ ਗੋਲ ਮਾਰਕੀਟ। ਗੋਲ ਮਾਰਕੀਟ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਚਾਹ ਪੀਂਦੇ ਸਾਡੇ ਰੰਗ ਬਰੰਗੇ ਆੜੀ। ਪੂਰਾ ਵਧੀਆ ਮੇਲਾ ਲੱਗਿਆ ਹੋਇਆ ਸੀ, ਭਰਿਆ ਪਿਆ ਸੀਗਾ। ਚਾਹ ਪੀਣ ਵਾਲਿਆਂ ਦੀ ਵਾਰੀ ਨਹੀਂ ਸੀ ਆਉਂਦੀ, ਮਿਲਦੀ ਨਹੀਂ ਸੀ ਚਾਹ। ਟੋਕਨ ਲੈਣ ਤੱਕ ਦੀ ਮੁਸੀਬਤ ਨੌਬਤ ਆਈ ਪਈ ਸੀਗੀ।
ਤੇ ਉੱਧਰ ਵੀ ਇੱਕ ਕੰਟੀਨ ਹੈ ਜਿਹੜੀ ਉੱਧਰ ਇਹ ਤੁਹਾਨੂੰ ਦਿਖਾਉਣਾ ਸਾਹਮਣੇ, ਉਹ ਉੱਥੇ SBI bank ਤੋਂ ਅੱਗੇ ਹੈ ਥੋੜ੍ਹੀ ਜਿਹੀ, ਉੱਥੇ ਵੀ ਨਹੀਂ ਸੀ ਮਿਲਿਆ। ਫਿਰ ਅਸੀਂ ਸਾਡੇ ਦੋਸਤ ਦੇ ਗਏ ਘਰੇ, ਉਹਨੇ ਭਾਂਤ ਭਾਂਤ ਦਾ ਖਾਣਾ ਬਣਾਇਆ ਤੇ ਸਾਨੂੰ ਖਵਾਇਆ, ਗੋਭੀ ਤੇ ਅੰਡਿਆਂ ਦੀ ਭੁਰਜੀ ਤੇ ਦਾਲ ਤੋਂ ਲੈ ਕੇ ਸਾਰਾ ਕੁਛ ਵਧੀਆ ਸੇਵਾ ਕੀਤੀ। ਵਧੀਆ ਬਾਈ ਦਾ ਬਹੁਤ ਧੰਨਵਾਦ, ਇੱਥੇ ਜੋਬ ਕਰਦਾ ਉਹ, ਸਾਡਾ ਕਲਾਸਮੇਟ ਹੈਗਾ। ਸਵੇਰੇ ਨੂੰ ਉਹਨੇ ਉਠਾਲ ਕੇ ਸਾਨੂੰ ਦਹੀਂ ਨਾਲ ਪਰੌਂਠੇ ਖਵਾਏ। ਫਿਰ ਉਹਨੇ ਵੀ ਕੰਮ 'ਤੇ ਜਾਣਾ ਸੀ ਕਿਸੇ ਪਾਸੇ, ਬੇਸ਼ੱਕ ਸੰਡੇ ਸੀਗਾ ਪਰ ਉਹਨੇ ਕਿਸੇ ਨੂੰ ਟਾਈਮ ਦਿੱਤਾ ਹੋਇਆ ਸੀਗਾ। ਅਸੀਂ ਦੁਬਾਰੇ ਨਿਕਲੇ ਜੀ, ਇਹ ਦਿਨ ਦੂਸਰਾ ਸ਼ੁਰੂ ਹੋ ਗਿਆ ਸਾਡਾ। ਤੇ ਸਟੇਸ਼ਨ ਪਟਿਆਲਾ ਰੇਲਵੇ ਸਟੇਸ਼ਨ ਦੇ ਉੱਪਰ ਦੀ ਹੋ ਕੇ ਅਸੀਂ ਅੰਡਰ ਬ੍ਰਿਜ ਦੇ ਹੋ ਕੇ ਯੂਨੀਵਰਸਿਟੀ ਦੀਆਂ ਗਲੀਆਂ 'ਚ ਆ ਗਏ, ਕਿਉਂਕਿ ਇੱਧਰ ਅਸੀਂ ਤੁਹਾਨੂੰ ਮੇਨ ਮੇਨ ਤਾਂ ਦਿਖਾ ਰਹੇ ਹਾਂ, ਉੱਧਰੋਂ ਆਏ ਸੀ ਜਿਹੜਾ ਪਹਿਲਾਂ ਦਿਖਾ ਕੇ ਹਟਿਆ, ਫਿਰ ਉਹੀ ਵਾਰ-ਵਾਰ ਵਲੋਗਿੰਗ ਕਰਨੀ ਇੱਕੋ ਚੀਜ਼ ਦੀ, ਉਹ ਵੀ ਵਧੀਆ ਨਹੀਂ ਹੁੰਦਾ। ਸਿੱਧਾ ਯੂਨੀਵਰਸਿਟੀ ਦੀ ਗਲੀਆਂ 'ਚ ਲਿਆਏ ਤੁਹਾਨੂੰ। ਤੇ ਗੱਲ ਗਲੀਆਂ ਦੀ ਕਰੀਏ ਤਾਂ ਅੰਮ੍ਰਿਤਾ ਪ੍ਰੀਤਮ ਨਾਲ ਜਾ ਜੁੜਦੀ ਹੈ ਦਿੱਲੀ ਦੀਆਂ ਗਲੀਆਂ ਜਾਂ ਫਿਰ ਲਾਹੌਰ ਦੀਆਂ ਗਲੀਆਂ। ਤੇ ਇਹ ਦੋਵੇਂ ਗਲੀਆਂ ਤਾਂ ਨਹੀਂ ਅਸੀਂ ਦੇਖੀਆਂ ਹਜੇ ਤੱਕ, ਰੱਬ ਖੈਰ ਕਰੇ ਦੇਖੀਏ ਕਦੇ ਹੈ ਨਾ ਜ਼ਿੰਦਗੀ 'ਚ। ਜਿਵੇਂ ਉਹਨੇ ਹਰਮਨਜੀਤ ਨੇ ਗਾਣਾ ਵੀ ਲਿਖਿਆ, ਮੇਰੇ ਵਾਲਾਂ ਵਿਚਲਾ ਚੀਰ ਵੇ ਗਲੀ ਲਾਹੌਰ ਦੀ। ਸੋ ਅਸੀਂ ਭਾਈ ਹਜੇ ਤੱਕ ਪੰਜਾਬੀ ਯੂਨੀਵਰਸਿਟੀ ਦੀਆਂ ਗਲੀਆਂ ਦੇਖੀਆਂ ਨੇ, ਪਰ ਇਹਨਾਂ 'ਚ ਵੀ ਸਾਰਾ ਕੁਛ ਹੀ ਚੱਲਦਾ, ਪੜ੍ਹਾਈ ਵਧੀਆ, ਬੁਲਟ ਵੀ ਚੱਲਦੇ ਨੇ, ਗੱਡੀਆਂ ਵੀ ਚੱਲਦੀਆਂ ਨੇ, ਬਿਜ਼ਨਸ ਵੀ ਚੱਲਦੇ ਨੇ, ਬਾਕੀ ਸਾਰਾ ਕੁਛ ਹੀ ਚੱਲਦਾ। ਤੇ ਇੱਧਰ ਅਸੀਂ ਤਾਂ ਆਏ, ਇੱਧਰ ਪਿੱਛੇ ਗੁਰਦੁਆਰਾ ਸਾਹਿਬ ਹੈਗਾ, ਉੱਥੇ ਇੱਕ ਸੁੱਖ ਸੁੱਖੀ ਹੋਈ ਸੀ ਅਸੀਂ ਥੋੜ੍ਹਾ ਜਿਹਾ ਚਿਰ ਪਹਿਲਾਂ। ਉਹ ਚਲੋ ਸਾਡਾ ਕੰਮ ਪੂਰਾ ਹੋ ਗਿਆ, ਹੁਣ ਅਸੀਂ ਸੁੱਖ ਦੇਣ ਚੱਲੇ ਸੀ ਉੱਧਰ। ਕਿਉਂਕਿ ਪਹਿਲਾਂ ਜੋ ਯੂਨੀਵਰਸਿਟੀ ਤਾਂ ਨਹੀਂ ਗਏ ਕਿਉਂਕਿ ਜਿਹੜੇ ਸ਼ਹਿਰ ਦੇ ਗੁਰਦੁਆਰੇ ਹੁੰਦੇ ਨੇ ਉਹ ਕਈ ਵਾਰੀ ਨਾ ਦੁਪਹਿਰੇ 'ਚ ਬੰਦ ਕਰ ਦਿੰਦੇ ਨੇਗੇ, ਦੁਪਹਿਰਾ ਦੁਪਹਿਰਾ। ਵੈਸੇ ਹੁਣ ਤਾਂ ਚਲੋ ਮੌਸਮ ਚੇਂਜ ਹੋ ਗਿਆ, ਜਦੋਂ ਗਰਮੀਆਂ ਦੀ ਰੁੱਤ ਹੁੰਦੀ ਹੈ ਉਦੋਂ ਵੱਡੇ ਦੁਪਹਿਰੇ ਹੁੰਦੇ ਨੇ, ਹੈ ਨਾ। ਸਾਨੂੰ ਇਹ ਸੀ ਵੀ ਚਲੋ 10:30, 10:45 ਹੋ ਗਈ, ਪਹਿਲਾਂ ਆਪਾਂ ਸੁੱਖ ਵਾਲਾ ਕੰਮ ਨਿਬੇੜ ਆਈਏ। ਉਦੋਂ ਬਾਅਦ ਫਿਰ ਨਾਲੇ ਹਜੇ ਜਿਹੜਾ ਮੇਲਾ ਹੈਗਾ ਯੂਨੀਵਰਸਿਟੀ ਦਾ ਉਹ ਭਖਿਆ ਨਹੀਂ ਸੀ ਇੰਨਾ, ਉਹ 10, 11 ਵਜੇ ਤੋਂ ਬਾਅਦ ਹੀ ਭਖਦਾ ਵਧੀਆ। ਤੇ ਪਹਿਲਾਂ ਅਸੀਂ ਸੁੱਖ ਦਾ ਕੰਮ, ਸੁੱਖ ਦਿੱਤੀ, ਸੁੱਖ ਨਾਲ ਸੁੱਖ ਦਿੱਤੀ। ਤੇ ਲਓ ਜੀ, ਸਕੂਟਰੀ ਆਪਾਂ ਲਾਤੀ ਲਿਆ ਕੇ ਗੁਰਦੁਆਰਾ ਸਾਹਿਬ ਦੇ ਮੂਹਰੇ ਸਾਈਕਲ ਦੇ ਨਾਲ। ਇੱਥੋਂ ਆਪਾਂ ਨਤਮਸਤਕ ਹੋਏ, ਪ੍ਰਸ਼ਾਦ ਲਿਆ। ਲਓ ਜੀ, ਸਿੱਧਾ ਆਪਾਂ ਯੂਨੀਵਰਸਿਟੀ ਵਿਜ਼ਿਟ ਕਰ ਗਏ। ਤੇ ਉਹ ਸਾਹਮਣੇ ਗੁਰੂ ਗ੍ਰੰਥ ਸਾਹਿਬ ਹਾਲ, ਕਲਾ ਭਵਨ, ਇੱਧਰ ਕਲਾ ਪ੍ਰਦਰਸ਼ਨੀ ਆ, ਪੁਸਤਕ ਪ੍ਰਦਰਸ਼ਨੀ ਆ। ਜਿੱਥੇ ਹੋਰ ਭਾਂਤ ਭਾਂਤ ਦੀਆਂ ਕਲਾਵਾਂ ਦਾ ਪ੍ਰਦਰਸ਼ਨ ਹੋ ਰਿਹਾ, ਉੱਥੇ ਪੁਸਤਕ ਪ੍ਰਦਰਸ਼ਨੀ ਵੀ ਕਹਿੰਦੇ ਜ਼ਰੂਰੀ ਹੈ। ਬਾਕੀ ਤੁਸੀਂ ਦੇਖੋ ਮੇਲਾ, ਲਓ ਆਨੰਦ, ਆਲੇ ਦੁਆਲੇ ਗੱਭਰੂ ਮੁਟਿਆਰਾਂ ਤੇ ਸਰਕਾਰਾਂ ਦੀਆਂ ਗੱਡੀਆਂ ਖੜ੍ਹੀਆਂ ਨੇ।
ਇਹ ਵੀ ਵਧੀਆ ਹੈ, ਜਿੱਥੇ ਹੈ ਨਾ ਪੁਸਤਕ ਪ੍ਰੇਮੀ ਹੁੰਦੇ ਨੇ, ਉਹ ਹਰੇਕ ਜਗ੍ਹਾ ਆਪਣਾ ਪੁਸਤਕਾਂ ਖਰੀਦਦੇ ਨੇ, ਕਿਉਂਕਿ ਇੱਕ ਰੌਣਕ ਮੇਲਾ ਤਾਂ ਹੁੰਦਾ ਹੀ ਹੈ, ਹੈ ਨਾ। ਬੰਦੇ ਘਰੋਂ ਤਿਆਰ ਹੁੰਦੇ ਨੇ, ਆ ਜਾਂਦੇ ਨੇ, ਗੇੜੇ ਦਿੱਤੇ, ਚਾਹਾਂ ਪੀਤੀਆਂ, ਇੱਧਰੋਂ ਉੱਧਰ, ਉੱਧਰੋਂ ਇੱਧਰ। ਪਰ ਆਹ ਵੀ ਚਲੋ ਸਬੱਬ ਸੋਹਣੇ ਹੁੰਦੇ ਨੇ। ਅੰਤਰ ਖੇਤਰੀ ਯੁਵਕ ਅਤੇ ਲੋਕ ਮੇਲਾ। ਇੱਥੇ ਇੱਕ ਬੜੀ ਕਮਾਲ ਦੀ ਚੀਜ਼ ਦੇਖੀ ਹੈ, ਕੀ ਪਤਾ ਇਹ ਕੀ ਕਰ ਰੱਖਿਆ ਸੀਗਾ, ਅਰਜਨ ਢਿੱਲੋਂ ਦੇ ਜਿਹੜੀ ਪਿੱਛੇ ਐਲਬਮ ਆਈ ਸੀ A4 Arjan ਵਾਲੀ, ਉਹਦੇ ਪੋਸਟਰ ਕਢਾ ਕੇ ਵੀ, ਪ੍ਰਿੰਟ ਕਢਾ ਕੇ ਇੱਥੇ ਰੱਖੇ ਪਏ ਸੀ। ਆਹ ਦੇਖੋ, ਇਹ ਪਤਾ ਨਹੀਂ, ਮੇਰੇ ਤਾਂ ਸਮਝ 'ਚ ਨਹੀਂ ਆਇਆ ਵੀ ਕਾਹਤੋਂ ਪਏ ਨੇ। ਤੇ ਚਲੋ ਵਧੀਆ ਗੱਲ ਹੈ। ਫੁਹਾਰੇ ਚੱਲ ਪਏ ਗੋਲ ਮਾਰਕੀਟ ਤੋਂ ਲੈ ਕੇ ਗਲੋਬ ਤੱਕ। ਵੈਸੇ ਇਹ ਰਾਤ ਨੂੰ ਸੋਹਣੇ ਵਧੀਆ ਲੱਗਦੇ ਹੁੰਦੇ ਨੇ, ਕਿਉਂਕਿ ਲਾਈਟਿੰਗ ਹੁੰਦੀ ਹੈ ਇਹਨਾਂ 'ਚ, ਤੇ ਹੋਰ ਵੀ ਜ਼ਿਆਦਾ ਵਧੀਆ ਲੱਗਦੇ ਨੇ।
ਕੁੜੇ, ਜਿਵੇਂ ਘਿਓ ਖੰਡ ਰਲ ਕੇ ਖੀਰ ਕੁੜੇ, ਅੱਜ ਹੋਣਗੇ ਮੇਲ ਸਬੱਬਾਂ ਦੇ, ਬਈਏ ਨਾ ਵਿਛੜੀਆਂ ਰੂਹਾਂ ਦੇ, ਰੁੱਖ ਭਾਗੇ ਕੱਢ ਲਿਆ ਕਾਲਜਾ ਸਾ ਸਾ ਸਾ। ਸੁਆਹ ਵਿੱਚ ਲਿਬੜੇ ਦਾ ਰੰਗ ਚੋ ਚੋ ਪੈਂਦਾ ਜੋਗੀ ਦਾ, ਜੋਗੀ ਦਾ ਰੂਪ ਉਸ ਦੇ ਨੇ ਹੈ ਫੁੱਲ ਝੜੀਆਂ ਲਾਈਆਂ। ਮਾਸ ਝਾਕੀ ਅੱਖੀਆਂ।
ਲਓ ਜੀ, ਕਵਿਸ਼ਰੀ ਦਾ ਆਨੰਦ ਲੈ ਕੇ ਆਪਾਂ ਵਾਪਸ ਆ ਗਏ ਸੀਗੇ। 1 ਵਜੇ ਚੱਲ ਪਏ ਸੀ ਆਪਾਂ ਪੰਜਾਬੀ ਯੂਨੀਵਰਸਿਟੀ ਦੇ ਵਿੱਚੋਂ, ਕਿਉਂਕਿ ਆਪਾਂ ਵਾਪਸ ਘਰੇ ਵੀ ਆਉਣਾ ਸੀ। ਬਾਕੀ ਹੁਣ ਜਾਂਦੇ ਹੋਏ ਆਪਾਂ ਕੱਲ੍ਹ ਪ੍ਰਸ਼ਾਦਾ ਨਹੀਂ ਸੀ ਛਕਿਆ ਪਰਮੇਸ਼ਰ ਦਰਬਾਰ ਸਾਹਿਬ, ਅੱਜ ਕਹਿੰਦੇ ਜ਼ਰੂਰ ਵਿਜ਼ਿਟ ਕਰਨਾ ਹੈਗਾ। ਮਹਾਂ ਭਾਈ ਚੱਲਦੇ ਹਾਂ ਫਿਰ। ਟ੍ਰੈਫਿਕ ਕਾਫੀ ਸੀ। ਅੱਜ ਸਕੂਟਰੀ ਮੈਂ ਚਲਾ ਰਿਹਾ ਸੀਗਾ, ਕੱਲ੍ਹ ਸਾਰੇ ਰਾਹ ਆਪਣੇ ਗੱਗੂ ਗਿੱਲ ਨੇ ਚਲਾਈ ਸੀਗੀ, ਅੱਜ ਮੈਂ ਕਿਹਾ ਚੱਲ ਮੈਂ ਕਰਦਾ, ਕਿਉਂਕਿ ਫਿਰ ਘਰੇ ਜਲਦੀ ਆਉਣਾ ਸੀ, ਥੋੜ੍ਹਾ ਜਿਹਾ ਸਪੀਡ ਖਿੱਚ ਕੇ ਰੱਖੀ। ਆਹ ਨਵੀਂ ਚੀਜ਼ ਬਣਾ ਰਹੇ ਨੇ ਇਹ, ਸਾਨੂੰ ਵੀ ਦੇਖ ਕੇ ਹੁਣ ਪਤਾ ਲੱਗਿਆ। ਬਾਹਰੇ ਨਾ ਕੋਈ ਗੇਟ ਤੇ ਜਿੱਧਰ ਮਠਿਆਈ ਵਾਲੀ ਦੁਕਾਨ ਤੋਂ ਦੂਜੀ ਸਾਈਡ ਆ, ਉੱਧਰ ਕੋਈ ਨਵੀਂ ਚੀਜ਼ ਬਣਾ ਰਹੇ ਨੇ, ਉਹ ਬਣੇ ਤੋਂ ਪਤਾ ਲੱਗੂ। ਲਓ ਜੀ, ਅਸੀਂ ਪੈਰ ਧੋਤੇ ਤੇ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਵੱਲ
ਬਸ ਐਂਟਰ ਹੋਣ ਤੱਕ ਹੀ ਹੈ।
ਪਾਏ ਚੱਲ। ਅੰਦਰ ਬਹੁਤ ਵਧੀਆ ਸ਼ਾਂਤਮਈ ਮਾਹੌਲ ਸੀ। ਆਹ ਵੀ ਬਹੁਤ ਸੋਹਣੇ ਦਰਖਤ ਲਾਏ।
ਪ੍ਰਸ਼ਾਦ ਲਿਆ ਜੀ ਤੇ ਘੰਟਾ ਘਰ ਤੋਂ ਹੁੰਦੇ ਹੋਏ ਅਸੀਂ ਲੰਗਰ ਹਾਲ ਦੇ ਵਿੱਚ ਪਹੁੰਚਣਾ। ਬਹੁਤ ਵਧੀਆ ਪਲੇਸ ਹੈ, ਹਨਾ। ਮਤਲਬ ਇਹ ਵੀ ਇੱਕ ਵੱਡੀ ਚੀਜ਼ ਹੈ ਬਾਬਾ ਜੀ ਦੀ, ਅਸੀਂ ਮੰਨਦੇ ਹੈਗੇ ਕਿ ਧਾਰਮਿਕ ਜਗ੍ਹਾ ਦੇ ਨਾਲ ਨਾਲ ਨਾ ਇੱਕ ਵਧੀਆ ਟੂਰਿਜ਼ਮ ਦੀ ਅਟਰੈਕਸ਼ਨ ਪਲੇਸ ਬਹੁਤ ਵਧੀਆ ਬਣਾ ਰੱਖਿਆ। ਫੁਹਾਰੇ, ਘੰਟਾ ਘਰ, ਹਰਿਆਲੀ। ਲਓ ਜੀ, ਸਾਗ ਨਾਲ ਚੌਲ ਅੱਜ ਪਹਿਲੀ ਵਾਰ ਖਾਧੇ, ਪ੍ਰਸ਼ਾਦੇ ਬਹੁਤ ਗਰਮ ਗਰਮ, ਸਾਗ ਗਰਮ ਗਰਮ ਸੀ। ਲਓ ਆਪਾਂ ਖਿੱਚਦੇ ਹਾਂ ਗੱਡੀ। ਉਹ ਝੁਨੀਰ ਬੱਸ ਲੰਘ ਗਈ, ਉਹ ਵੀ ਸਾਡੇ ਨੰਗਲੇ ਨੂੰ ਜਾਊਗੀ ਬੱਸ, ਤੇ ਸਾਡੇ ਕੋਲ ਦੀ ਲੰਘੀ ਸੀ, ਪਰਮੇਸ਼ਰ ਦਰਬਾਰ ਸਾਹਿਬ ਦੇ ਮੂਹਰੇ ਖੜ੍ਹੇ ਸੀ ਜਦੋਂ ਅਸੀਂ ਉਦੋਂ। 10 ਕਿਲੋਮੀਟਰ ਕਹਿੰਦੇ ਰਹਿ ਗਿਆ, 9 ਕਿਲੋਮੀਟਰ ਰਹਿ ਗਿਆ ਕਹਿੰਦੇ ਜੀ ਨੰਗਲਾ ਉਰੋਂ। ਸਿੱਧਾ ਅਸੀਂ ਤੁਹਾਨੂੰ ਲਿਆਏ ਸੰਗਤੀ ਵਾਲੇ ਦੇ ਕੋਲੇ, ਕਿਉਂਕਿ ਪਹਿਲਾਂ ਵੀ ਮੈਂ ਕਿਹਾ ਉਹੀ ਚੀਜ਼ਾਂ ਦਿਖਾਉਣ ਦਾ ਫਾਇਦਾ ਨਹੀਂ ਹੁੰਦਾ। ਅਸੀਂ ਪਹੁੰਚ ਚੁੱਕੇ ਹਾਂ ਘਰੇ ਤੇ ਤਕਰੀਬਨ 4:30 ਹੋ ਗਏ ਸੀ ਮੈਨੂੰ ਲੱਗਦਾ ਘਰੇ ਪਹੁੰਚਦੇ। ਲਓ ਜੀ, ਉਹੀ ਆਪਣਾ ਘਰ ਮੂਹਰ ਦੀ ਸੁਖਨਾ ਲੇਕ ਲੰਘਦੀ ਹੈ। ਲੈ ਬਈ ਬੂਹੇ ਖੁੱਲ੍ਹੇ, ਕਹਿੰਦੇ ਘਰ ਤਾਂ ਘਰ ਹੁੰਦਾ ਹੈ, ਪਹਿਲਾਂ ਹੀ ਪਤਾ ਹੁੰਦਾ ਵੀ ਆਉਣਗੇ। ਬੂਹੇ ਖੁੱਲ੍ਹੇ ਪਏ ਨੇ। ਟਰੈਕਟਰ ਘਰੇ ਹੈ ਨਹੀਂ ਗਾ, ਸ਼ਾਇਦ ਕਿਤੇ ਗਿਆ ਹੋਇਆ। ਨਾਨੀ ਬੈਠੀ ਹੈ ਸਾਡੇ ਸਵਾਗਤ 'ਚ।